ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਸਾਨੂੰ ਬਖਸ਼ ਦਿਓ, ਅਸੀਂ ਸੱਚਾਈ ਦਿਖਾਈ ਬਸ ਤੁਹਾਡੇ ਅੱਗੇ। ਅਲਫਾ ਵਨ ਵਾਲਾ ਪੁਲ ਚੱਲਦਾ ਹਨਾ, ਉੱਥੋਂ ਹੀ ਥੱਲੋਂ ਯੂ ਟਰਨ ਲਿਆ ਮੈਂ ਤੇ ਇਹਨੇ ਮੈਨੂੰ ਹੱਥ ਦਿੱਤਾ ਵੀ ਵੀਰ ਮੇਰੀ ਇਸ ਤਰ੍ਹਾਂ ਕਰਕੇ ਨਾ ਹੈਲਪ ਕਰ ਦਿਓ, ਮੈਂ ਨਾ ਚੰਡੀਗੜ੍ਹ ਜਾਣਾ ਆ। ਤੇ ਪਹਿਲਾਂ ਮੈਨੂੰ ਕਿਹਾ ਇਹਨੇ ਵੀ ਮੇਰਾ ਨਾ ਡੈਡੀ ਪੂਰਾ ਹੋ ਗਿਆ ਤੇ ਮੈਂ ਤਾਂ ਕਰਕੇ ਚੰਡੀਗੜ੍ਹ ਜਾਣਾ, ਮੈਂ ਆਪਣੇ ਜਨਮ ਦਿਨ ਤੇ ਨਾ ਇੱਥੇ ਸਹਿਜ ਪਾਠ ਰਖਾਇਆ ਤੇ ਮੈਂ ਪਾਠ ਕਰਕੇ ਤੇ ਇੱਥੋਂ ਮੱਥਾ ਟੇਕ ਕੇ ਚੱਲੀ ਆ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, 2 ਮਿੰਟ ਖਲੋ। ਮੈਂ ਕਿਹਾ ਮੇਰੇ ਕੋਲ ਕੈਸ਼ ਨਹੀਂ, ਮੈਂ ਕੈਸ਼ ਫੜ ਕੇ ਆ ਗਿਆ। ਤੇ ਜਦੋਂ ਮੈਂ ਵਾਪਸ ਆਉਂਦਾ ਨਾ, ਮੈਂ ਇਹਨੂੰ ਨਾ ਸਾਈਡ ਤੋਂ ਲੁੱਕ ਕੇ ਦੇਖਿਆ, ਇਹ ਨਾ ਇੱਕ ਗੱਡੀ ਵਾਲੇ ਕੋਲ ਨਾ ਇਹਨੇ 500 ਰੁਪਏ ਲੈ ਲਏ, ਉਹ ਫੈਮਿਲੀ ਬੈਠੀ ਸੀ ਸਾਰੀ, ਠੀਕ ਹੈ। ਤੇ ਮੈਂ ਆਇਆ, ਮੈਂ ਨਾ ਇਹਨੂੰ ਨਹੀਂ ਪਤਾ ਸੀ ਵੀ ਮੈਂ ਚੋਰੀ ਦੇਖਦਾ ਪਿਆ। ਜਦੋਂ ਮੇਰੇ ਕੋਲ ਆਇਆ ਨਾ, ਇਹ ਮੈਨੂੰ ਇਸ ਤਰ੍ਹਾਂ ਕਹਿੰਦੀ ਵੀ ਇਹ ਮੈਂ ਨਾ 280 ਰੁਪੀਸ ਦੀ ਉਹਨਾਂ ਦੇ ਹੈਲਪ ਕਰਤੀ ਹੈ ਤੇ 120 ਤੁਸੀਂ ਕਰ ਦਿਓ, ਚੰਡੀਗੜ੍ਹ ਤੋਂ ਜਿਹੜੇ ਪੰਚਕੂਲਾ ਤੱਕ ਲੱਗਣੇ ਆ।
ਉਹਨਾਂ ਨੇ ਮੇਰੀ ਚੰਡੀਗੜ੍ਹ ਤੱਕ ਦੀ ਹੈਲਪ ਕੀਤੀ ਆ। ਉਹ ਕਹਿੰਦੇ ਤੁਸੀਂ 280 ਦੇ ਵਿੱਚ ਚੰਡੀਗੜ੍ਹ ਪਹੁੰਚ ਜਾਓਗੇ ਐਂਡ ਅੱਗੋਂ ਮੇਰੇ 120 ਰੁਪਏ ਲੱਗਣੇ ਆ, ਤੁਸੀਂ ਮੈਨੂੰ 120 ਰੁਪਏ ਦੀ ਹੈਲਪ ਕਰ ਦੋਗੇ?
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭੈਣੇ। ਇਹ ਮੈਨੂੰ ਕਹਿੰਦੀ ਮੈਨੂੰ ਨਾ 80 ਰੁਪਏ ਵੱਧ ਦੇ ਦਿਓ, ਮੈਂ ਕੋਈ ਖਾ ਪੀ ਲਊਂਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਾਡੀ ਐਵੇਂ ਘਰੇ ਧੀਆਂ ਭੈਣਾਂ ਹਨਾ, ਅਸੀਂ ਮਾਨ ਸਤਿਕਾਰ ਹੀ ਕਰੀਦਾ। ਮੈਂ ਨਾ ਮੇਰੇ ਕੋਲ 200 ਰੁਪਏ ਸੀ ਤੇ ਮੈਂ ਇਹਨੂੰ 100 ਕੈਸ਼ ਦਿੱਤਾ। ਮੈਂ ਕਿਹਾ ਆਪਣਾ ਸਕੈਨਰ ਦੇ, 100 ਮੈਂ ਗੂਗਲ ਪੇ ਕਰ ਦਿੰਦਾ ਵਾ, ਠੀਕ ਆ। ਤੇ ਮੈਂ ਇਹਦੀ ਫੋਟੋ ਖਿੱਚੀ ਮਤਲਬ ਸਕੈਨਰ ਦੀ, ਤੇ ਮੈਂ ਕਿਹਾ ਤੂੰ ਜਾਣਾ ਕਿੱਥੇ ਆ? ਕਹਿੰਦੀ ਮੈਂ ਚੰਡੀਗੜ੍ਹ ਜਾਣਾ ਵਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਬੱਸ ਅੱਡੇ ਤੱਕ ਚੱਲਾਂ ਭੈਣੇ, ਮੈਂ ਕਿਹਾ ਮੈਂ ਤੈਨੂੰ ਡਰੋਪ ਕਰ ਦੇਣਾ, ਤੇਰੇ ਪੈਸੇ ਵੀ ਨਹੀਂ ਲੱਗਣੇ ਆਟੋ ਤੇ, ਹਨਾ। ਤੇ ਕਹਿੰਦੀ ਨਹੀਂ ਨਹੀਂ, ਮੈਂ ਨਾ ਇੱਥੋਂ ਨਾ ਚੁੰਗੀ ਤੋਂ ਬੱਸ ਫੜ ਲੂੰਗੀ। ਮੈਂ ਕਿਹਾ ਜੇ ਤੂੰ ਚੰਡੀਗੜ੍ਹ ਦੀ, ਤੈਨੂੰ ਚੁੰਗੀ ਦਾ ਕਿੱਧਰੋਂ ਪਤਾ ਲੱਗਾ? ਮੈਂ ਇਹਨੂੰ ਸਿੱਧੀ ਗੱਲ ਕਹੀ। ਮੇਰੇ ਦਿਲ ਦੇ ਵਿੱਚ ਕੁਝ ਖਟਕਿਆ, ਮੈਂ ਕਿਹਾ ਨਹੀਂ, ਇਹ ਮਤਲਬ ਸਹੀ ਨਹੀਂ ਕਰਦੀ ਵੀ, ਹਨਾ। ਮੈਂ ਫੇਰ ਇਹਨੂੰ ਜ਼ਬਰਦਸਤੀ ਮਤਲਬ ਕਿਹਾ ਵੀ ਚੱਲ ਕੋਈ ਗੱਲ ਨਹੀਂ, ਮੈਂ ਉਤਾਰ ਦਿੰਦਾ। ਇਹ ਮੇਰੇ ਮਗਰ ਬਹਿ ਗਈ ਤੇ ਮੈਨੂੰ ਪਿੱਛੋਂ ਮਤਲਬ ਬੜੀਆਂ ਫੁੱਲੀਆਂ ਜਿਹੀਆਂ ਪਾਈ ਜਾਵੇ ਵੀ ਇਸ ਤਰ੍ਹਾਂ ਵੀਰੇ ਤੁਸੀਂ ਬਹੁਤ ਚੰਗੇ ਹੋ, ਇਸ ਤਰ੍ਹਾਂ ਉਸ ਤਰ੍ਹਾਂ, ਹਨਾ। ਤੇ ਮੈਂ ਇਹਨੂੰ ਜਦੋਂ ਬੱਸ ਅੱਡੇ ਉਤਾਰਿਆ, ਮੈਂ ਇਹਨੂੰ ਫੇਰ 100 ਰੁਪਏ ਗੂਗਲ ਪੇ ਪਾਤਾ। ਜਦੋਂ ਮੈਂ ਇਹਦੇ ਮਤਲਬ ਬਾਹਾਂ ਚੈੱਕ ਕੀਤੀਆਂ ਨਾ, ਤੇ ਇੱਥੇ ਸਾਰੇ ਟੀਕਿਆਂ ਦੇ ਨਿਸ਼ਾਨ ਸੀ।
ਨਸ਼ੇੜੀ ਸੀ ਕੁੜੀ? ਪਰ ਉਹ ਕੁੜੀ ਤਾਂ ਅੰਗਰੇਜ਼ੀ ਵੀ ਬੋਲ ਰਹੀ ਹੈ, ਪੜ੍ਹੀ ਲਿਖੀ ਸੀ।
ਹਾਂਜੀ, ਨਸ਼ੇੜੀ।
Sir, please don't do this to me.
ਕਿੱਥੇ ਕਾ ਕਰਕੇ ਆਈ?
Sir, don't do this to me. Sir, ਮੇਰੇ ਕੱਪੜੇ,
ਇਹ ਦੇਖ ਲਓ, ਇਹਦੇ ਦੋਗਲੀਆਂ ਦੇ ਕੰਮ ਦੇਖੋ।
ਸਰ, ਮੇਰੇ ਕੱਪੜੇ ਨਾ ਫਾੜੋ ਪਲੀਜ਼।
ਕੱਪੜੇ ਪਾੜ ਦਵਾਂ ਤੇਰੇ ਮੈਂ?
ਸਰ, ਪਲੀਜ਼ ਮੇਰੇ ਕੱਪੜੇ ਨਾ ਫਾੜੋ।
ਥਾਂ ਥਾਂ ਤੋਂ ਪੈਸੇ ਲੈ ਕੇ ਤੇ ਆਹ ਕੰਮ ਕਰਦੀਆਂ ਵਾ। ਇਹ ਮੈਨੂੰ ਕਹਿੰਦੀ ਫਿਰ ਮੇਰੇ ਕੱਪੜੇ। ਮੈਂ ਕਿਹਾ ਮੈਂ ਕਦੋਂ ਤੇਰੇ ਕੱਪੜੇ ਪਾੜੇ? ਮੈਂ ਕਿਹਾ ਮੈਂ ਤੇਰੀ ਤੇ ਸਿਰਫ ਬਾਂਹ ਹੀ ਫੜੀ ਹਲੇ। ਕਹਿੰਦੀ ਛੱਡ ਦੋ। ਇਹ ਨਾ ਭੱਜ ਗਈ ਇੱਥੋਂ। ਚਲੋ ਮੈਂ ਵੀ ਛੱਡਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, 200 ਦੀ ਹੈਲਪ ਕੀਤੀ ਆਪਣੇ, ਅਸੀਂ ਤੇ ਆਪਣੇ ਵੱਲੋਂ ਚੰਗੇ ਲਈ ਕੀਤੀ ਨਾ, ਭਾਵੇਂ ਅਗਲੀ ਜਾ ਕੇ ਨਸ਼ਾ ਕਰ ਲੇ। ਪਰ ਮੈਂ ਉਹਦੀ ਬਾਂਹ ਤੇ ਟੀਕਿਆਂ ਦਾ ਨਿਸ਼ਾਨ ਦੇਖੇ ਸੀ। ਮੈਂ ਪ੍ਰਸ਼ਾਸਨ ਨੂੰ ਪਹਿਲੀ ਬੇਨਤੀ ਇਹ ਕਰਨਾ ਚਾਹੁੰਦਾ ਆ ਵੀ ਉਹਦੇ ਸਾਰੇ ਬਾਂਹ ਦੀ ਤੇ ਲੱਤਾਂ ਦੀ ਚੈਕਿੰਗ ਹੋਵੇ ਵੀ ਜੇ ਤੇ ਉਹਦਾ ਮੈਡੀਕਲ ਰਿਪੋਰਟ ਟੈਸਟ ਹੋਵੇ ਵੀ ਇਹ ਡਰੱਗਸ ਲੈਂਦੀ ਜਾਂ ਨਹੀਂ ਲੈਂਦੀ। ਮੈਂ ਉਹਦੀ ਮੰਮੀ ਨੂੰ ਪੁੱਛਿਆ ਵੀ ਤੁਹਾਨੂੰ ਪਤਾ ਤੁਹਾਡੀ ਕੁੜੀ ਵਿਆਹੀ ਹੈ? ਤੁਹਾਨੂੰ ਪਤਾ ਤੁਹਾਡੀ ਕੁੜੀ ਦਾ ਬੇਟਾ ਵੀ? ਤੁਹਾਨੂੰ ਪਤਾ ਤੁਹਾਡੀ ਕੁੜੀ ਦੇ ਬੇਟੇ ਦੀ ਡੈਥ ਵੀ ਹੋਈ? ਕਹਿੰਦੀ ਨਹੀਂ। ਮੈਂ ਕਿਹਾ ਤੁਹਾਡੀ ਕੁੜੀ ਸਵੇਰੇ 10 ਵਜੇ ਤੜਕੇ ਨਿਕਲਦੀ ਹੈ, ਰਾਤੀ ਉਹ ਸਮਾਨ ਲਾ ਕੇ ਵਾਪਸ ਆਉਂਦੀ ਹੈ। ਮੈਂ ਕਿਹਾ ਮਾਂ ਪਿਓ ਨੂੰ ਆਪਣੇ ਬੱਚੇ ਦਾ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਨਸ਼ਾ ਕੀਤਾ ਉਹਨੇ, ਕਿਹੜਾ ਨਹੀਂ। ਨੂੰ ਜਿਹੜੇ ਕਮੈਂਟਸ ਆਏ ਆ, ਉਹਦੇ ਵਿੱਚ ਕਈ ਮੁੰਡਿਆਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਉਹਨੇ ਆਈਲੈਟਸ ਕੀਤੀ ਹੋਈ ਆ ਕੁੜੀ ਨੇ, ਹਾਂ, ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ, ਤੇ ਅੰਮ੍ਰਿਤਸਰ ਸ਼ਹਿਰ ਦੀ ਉਹ ਰਹਿਣ ਵਾਲੀ ਹੈ।
ਤੇ ਜੇ ਮੈਨੂੰ 700 ਕਮੈਂਟ ਆਇਆ ਨਾ ਆਪਣੀ ਵੀਡੀਓ ਤੇ, 700 ਵਿੱਚੋਂ 650 ਕਮੈਂਟ ਇਹੀ ਆ, ਵੀਰ ਮੇਰੇ ਕੋਲ 200 ਮਾਰੇ ਆ, ਮੇਰੇ 500 ਮਾਰੇ, ਮੇਰੇ 1500 ਮਾਰੇ।
ਇਹ ਅੰਮ੍ਰਿਤਸਰ ਦੇ ਲੋਕਲ ਬੰਦਿਆਂ ਨੇ ਇਹ ਚੀਜ਼ ਤੁਹਾਨੂੰ ਆਖੀ ਹੈ ਜੀ?
ਬਿਲਕੁਲ ਜੀ। ਮੈਂ ਆਪਣੇ ਘਰ ਵੱਲੋਂ ਆਇਆ, ਮੈਂ ਜਦੋਂ ਸੁਲਤਾਨਵਿੰਡ ਰੋਡ ਤੇ ਚੱਲਿਆ ਨਾ, ਇਹ ਭੈਣ ਉੱਥੇ ਆਟੋ ਫੜ ਕੇ ਉੱਥੇ ਆਈ ਹੋਈ ਤੇ ਅਜੀਤ ਨਗਰ ਫਿਰ ਲੋਕਾਂ ਕੋਲ ਮੰਗਣ ਡਈ। ਮੈਂ ਫੇਰ ਵੀਡੀਓ ਸਟਾਰਟ ਕੀਤੀ, ਮੈਂ ਜਨਤਾ ਨੂੰ ਦਿਖਾਇਆ, ਮੈਂ ਕਿਹਾ ਭੈਣੇ ਇੱਧਰ ਆ ਜਾ, ਮੈਂ ਪੁਲਿਸ ਕੋ ਫੜਾ ਦੇਣਾ। ਮੈਂ ਪੁਲਿਸ ਦੀ ਵੀ ਨਹੀਂ ਕਿਹਾ। ਕਹਿੰਦੇ ਨਹੀਂ ਵੀਰੇ, ਮੈਨੂੰ ਵਾਹਿਗੁਰੂ ਦੀ ਸਹੁੰ ਲੱਗੇ, ਵੀਡੀਓ ਦੇ ਵਿੱਚ ਇੰਨੀ ਇੰਨੀ ਗੱਲ ਕਹੀ ਹੈ, ਮੈਨੂੰ ਵਾਹਿਗੁਰੂ ਦੀ ਸਹੁੰ ਲੱਗੇ, ਜਿਹੜੇ ਤੁਸੀਂ ਮੈਨੂੰ ਪੈਸੇ ਦਿੱਤੇ ਉਹ ਵੀ ਮੇਰੇ ਤੋਂ ਡਿੱਗ ਗਏ।
ਆ ਦੇਖੋ ਹੱਲੇ ਵੀ ਮੈਂ ਤੈਨੂੰ ਫੜ ਕੇ ਪੁਲਿਸ ਕੋ ਫੜਾ ਦੇਣਾ, ਆਪੇ ਆਇਆ ਇੱਥੇ, ਤੂੰ ਮੇਰੀ ਸਪੀਡ ਨਾ ਚੈੱਕ ਕਰੀ, ਇੱਧਰ ਆ।
ਤੇ ਕਸਮ ਲੱਗੇ ਪਰਮਾਤਮਾ ਦੀ, ਮੇਰੇ ਡਿੱਗ ਪਿਆ।
ਫੇਰ ਡਿੱਗਦੇ ਆ, ਇੱਧਰ ਤੇ ਆ, ਗੱਲ ਤੇ ਸੁਣ ਲੈ ਮੇਰੀ, ਆਣਾ ਕਿ ਨਹੀਂ? ਆ ਦੇਖੋ ਫੇਰ ਇੱਥੇ ਆ ਕੇ।
ਸਿੱਧੀਆਂ ਧਮਕੀਆਂ ਦਿੱਤੀਆਂ ਗਈਆਂ ਮੈਨੂੰ, ਮੈਂ ਤੁਹਾਨੂੰ ਰਿਕਾਰਡਿੰਗ ਭੇਜ ਦੂੰਗਾ। ਮੈਨੂੰ ਇਹ ਕਿਹਾ ਗਿਆ ਵੀ ਤੁਸੀਂ ਕਮਿਸ਼ਨਰ ਦਫ਼ਤਰ ਆਓ, ਤੁਸੀਂ ਐਸਪੀ ਦਫ਼ਤਰ ਆਓ, ਤੁਸੀਂ ਇੱਧਰ ਆਓ, ਤੁਸੀਂ ਉੱਧਰ ਆਓ, ਠੀਕ ਹੈ। ਮੈਂ ਕਿਹਾ ਮੈਨੂੰ ਤੁਸੀਂ ਜਿੱਥੇ ਸੱਦੋਗੇ ਨਾ, ਮੈਂ ਉੱਥੇ ਆਉਣ ਨੂੰ ਤਿਆਰ ਹਾਂ।
ਨਾਮ ਕੀ ਸੀ ਉਹਨਾਂ ਦਾ ਜਿਨ੍ਹਾਂ ਦਾ ਫੋਨ ਆਇਆ?
ਉਹਨਾਂ ਦਾ ਕੋਈ ਨਾਂ ਨਹੀਂ ਦੱਸਿਆ ਨੇ। ਉਹ ਕਹਿੰਦੇ ਮੈਨੂੰ ਉੱਥੇ ਆ ਕੇ ਕਹਦੇ ਵੀ ਮੁੱਖ ਜਿਹੜੇ ਆਪਣਾ ਮੁੰਸ਼ੀ ਹੁੰਦੇ ਜਿਹੜੇ, ਮੁੱਖ ਮੁੰਸ਼ੀ ਨੂੰ ਆ ਕੇ ਮਿਲਣਾ ਵਾ।
ਮੁੰਸ਼ੀ।
ਮੈਂ ਕਿਹਾ ਇਸ ਤਰ੍ਹਾਂ ਦੇ ਮੁੱਖ ਮੁੰਸ਼ੀ ਤਿੰਨ ਚਾਰ ਆ ਇੱਥੇ। ਮੈਂ ਕਿਹਾ ਮੈਂ ਨਾ ਤੁਹਾਡੀ ਭੁੱਲਰ ਸਾਹਿਬ ਨਾਲ ਗੱਲ ਕਰਾਨਾ। ਇਸ ਤਰ੍ਹਾਂ ਜਦੋਂ ਮੈਂ ਗਿਆ ਨਾ, ਉਹਨੇ ਨਾਲੇ ਫੋਨ ਕੱਟਤਾ ਅੱਗੋਂ। ਕਹਿੰਦੀ ਸਾਡੇ ਘਰੇ ਪਈ ਕ੍ਰਾਈਮ ਬ੍ਰਾਂਚ ਵਾਲੇ ਆਏ ਆ, ਠੀਕ ਹੈ, ਉਹ ਆਏ ਆ, ਪ੍ਰਸ਼ਾਸਨ ਆਇਆ ਸਾਡੇ ਘਰ, ਮੇਰੀ ਬੇਟੀ ਨੂੰ ਚੁੱਕ ਕੇ ਲੈ ਗਏ ਸੀ, ਮੈਂ ਤਾਂ ਫੋਨ ਬੰਦ ਕੀਤਾ ਸੀ। ਤੇ ਉੱਥੇ ਸਾਡੇ ਕੋਲ ਜ਼ਬਰਦਸਤੀ ਪ੍ਰਸ਼ਾਸਨ ਨੇ ਦਰਖਾਸਤ ਲਿਖਾਈ ਆ, ਕੁੜੀ ਦੇ ਬਿਆਨ ਆਏ, ਮੇਰੇ ਕੋਲ ਰਿਕਾਰਡਿੰਗ ਆ, ਕੁੜੀ ਦੀ ਮੰਮੀ ਦੇ ਬਿਆਨ ਆਏ ਵੀ ਸਾਡੇ ਕੋਲ ਜ਼ਬਰਦਸਤੀ ਪ੍ਰਸ਼ਾਸਨ ਨੇ ਇਹ ਲਿਖਾਈ ਆ ਵੀ ਮੁੰਡੇ ਤੇ ਪਰਚਾ ਕਰੋ, ਮੁੰਡੇ ਨੂੰ ਕੋਈ ਮਤਲਬ ਉਹ ਨਹੀਂ ਹੈਗੀ ਵੀਡੀਓ ਪਾਉਣ ਦੀ ਕੋਈ ਵੀ ਹਾਂ ਅਥਾਰਟੀ ਨਹੀਂ ਆ।
ਅਥਾਰਟੀ ਨਹੀਂ।
ਮੇਰੀ ਮਾਤਾ ਨੂੰ 100 ਤੋਂ 200 ਫੋਨ ਆਇਆ ਸਵੇਰ ਦਾ, ਤੇ ਮਾਤਾ ਨੂੰ ਸਾਰੇ ਫੋਨ ਚੁੱਕ ਕੇ ਕਹਿੰਦੇ ਵੀ ਤੁਹਾਡੇ ਮੁੰਡੇ ਨੇ ਵੀਡੀਓ ਪਾਈ, ਤੁਹਾਡਾ ਮੁੰਡਾ ਮਾਰ ਦੇਣਾ ਸੀ, ਠੀਕ ਹੈ, ਤੁਹਾਨੂੰ ਹਾਰਮ ਕਰਨਾ, ਸਾਨੂੰ ਪਤਾ ਤੁਸੀਂ ਕਿੱਥੇ ਕੰਮ ਕਰਦੇ ਜੀ, ਤੁਸੀਂ ਕੀ ਕਰਦੇ ਜੀ, ਇਹ ਉਹ।
ਅੱਛਾ, ਇਹ ਚੀਜ਼ਾਂ ਦੀਆਂ ਧਮਕੀਆਂ ਤੁਹਾਡੇ ਮਾਤਾ ਜੀ ਨੂੰ ਵੀ ਆਈਆਂ?
ਮਾਤਾ ਜੀ ਨੂੰ ਆਈਆਂ।
ਇਹ ਪੈਸੇ ਸਿਰਫ ਇੱਕ ਅੱਧੇ ਜਾਣੇ ਕੋਲ ਨਹੀਂ, ਬਲਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਸਿਟੀਜ਼ਨ ਕੋਲੋਂ ਮੰਗੇ ਜਾਂਦੇ ਨੇ। ਪਰ ਉਸ ਦੀ ਅਸਲੀਅਤ ਅੱਗੇ ਲਿਆਉਣ ਵਾਲਾ ਇੱਕ ਨੌਜਵਾਨ, ਅੰਮ੍ਰਿਤਸਰ ਦਾ ਰਹਿਣ ਵਾਲਾ ਪ੍ਰਿਯਾਂਸ਼ੂਦੀਪ ਸਿੰਘ, ਜਿਸ ਨੇ ਉਸ ਦੀਆਂ ਵੀਡੀਓ ਵਾਇਰਲ ਕੀਤੀਆਂ, ਸਾਰੀ ਅਸਲੀਅਤ ਅੱਗੇ ਲਿਆਂਦੀ ਤੇ ਉਸ ਤੋਂ ਬਾਅਦ ਪ੍ਰਿਯਾਂਸ਼ੂ ਦਾ ਇਹ ਕਹਿਣਾ ਕਿ ਉਸ ਦੇ ਪਰਿਵਾਰ ਨੂੰ ਧਮਕਾਇਆ ਜਾ ਰਿਹਾ ਤੇ ਪ੍ਰਸ਼ਾਸਨ ਵੱਲੋਂ ਵੀ ਹਰਾਸ ਕੀਤਾ ਜਾ ਰਿਹਾ। ਸਾਡੇ ਨਾਲ ਇਸ ਵੇਲੇ ਪ੍ਰਿਯਾਂਸ਼ੂਦੀਪ ਸਿੰਘ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਵੀਰ ਜੀ, ਕੀ ਗੱਲਬਾਤ ਹੋਈ ਸੀ? ਕਿਉਂਕਿ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਚਰਚਾ ਦੇ ਵਿੱਚ ਬਣੀ ਹੋਈ ਹੈ।
ਹਾਂਜੀ,
ਪੂਰਾ ਮਸਲਾ ਕੀ ਹੈ? ਕੁੜੀ ਕਿੱਥੇ ਮਿਲਦੀ ਹੈ ਤੁਹਾਨੂੰ? ਕੀ ਗੱਲਬਾਤ ਹੁੰਦੀ ਹੈ?
ਮੈਂ ਨਾ ਐਕਚੁਅਲੀ ਮੈਂ ਜਾਂਦਾ ਇੱਥੋਂ ਜਿਹੜਾ ਅਲਫਾ ਵਨ ਵਾਲਾ ਪੁਲ ਚੱਲਦਾ ਹਨਾ, ਉੱਥੋਂ ਹੀ ਥੱਲੋਂ ਯੂ ਟਰਨ ਲਿਆ ਮੈਂ, ਤੇ ਇਹਨੇ ਮੈਨੂੰ ਹੱਥ ਦਿੱਤਾ ਵੀ ਵੀਰ ਮੇਰੀ ਇਸ ਤਰ੍ਹਾਂ ਕਰਕੇ ਨਾ ਹੈਲਪ ਕਰ ਦਿਓ, ਮੈਂ ਨਾ ਚੰਡੀਗੜ੍ਹ ਜਾਣਾ ਆ। ਤੇ ਪਹਿਲਾਂ ਮੈਨੂੰ ਕਿਹਾ ਇਹਨੇ ਵੀ ਮੇਰਾ ਨਾ ਡੈਡੀ ਪੂਰਾ ਹੋ ਗਿਆ ਤੇ ਮੈਂ ਤਾਂ ਕਰਕੇ ਚੰਡੀਗੜ੍ਹ ਜਾਣਾ, ਮੈਂ ਆਪਣੇ ਜਨਮ ਦਿਨ ਤੇ ਨਾ ਇੱਥੇ ਸਹਿਜ ਪਾਠ ਰਖਾਇਆ ਤੇ ਮੈਂ ਪਾਠ ਕਰਕੇ ਤੇ ਇੱਥੋਂ ਮੱਥਾ ਟੇਕ ਕੇ ਚੱਲੀ ਆ। ਤੇ ਮੈਂ ਚੱਲ ਕੋਈ ਗੱਲ ਨਹੀਂ, 2 ਮਿੰਟ ਖਲੋ, ਮੈਂ ਕਿਹਾ ਮੇਰੇ ਕੋਲ ਕੈਸ਼ ਨਹੀਂ, ਮੈਂ ਕੈਸ਼ ਫੜ ਕੇ ਆ ਗਿਆ। ਤੇ ਜਦੋਂ ਮੈਂ ਵਾਪਸ ਆਉਂਦਾ ਨਾ, ਮੈਂ ਇਹਨੂੰ ਨਾ ਸਾਈਡ ਤੋਂ ਲੁੱਕ ਕੇ ਦੇਖਿਆ, ਇਹ ਨਾ ਇੱਕ ਗੱਡੀ ਵਾਲੇ ਕੋਲ ਨਾ ਇਹਨੇ 500 ਰੁਪਏ ਲੈ ਲਏ, ਉਹ ਫੈਮਿਲੀ ਬੈਠੀ ਸੀ ਸਾਰੀ, ਠੀਕ ਹੈ। ਤੇ ਮੈਂ ਆਇਆ, ਮੈਂ ਨਾ ਇਹਨੂੰ ਨਹੀਂ ਪਤਾ ਸੀ ਵੀ ਮੈਂ ਚੋਰੀ ਦੇਖਦਾ ਪਿਆ। ਜਦੋਂ ਮੈਂ ਇਹਦੇ ਕੋਲ ਆਇਆ ਨਾ, ਇਹ ਮੈਨੂੰ ਇਸ ਤਰ੍ਹਾਂ ਕਹਿੰਦੀ ਵੀ ਇਹ ਮੈਂ ਨਾ 280 ਰੁਪੀਸ ਦੀ ਉਹਨਾਂ ਦੇ ਹੈਲਪ ਕਰਤੀ ਹੈ ਤੇ 120 ਤੁਸੀਂ ਕਰ ਦਿਓ, ਚੰਡੀਗੜ੍ਹ ਤੋਂ ਜਿਹੜੇ ਪੰਚਕੂਲਾ ਤੱਕ ਲੱਗਣੇ ਆ।
ਉਹਨਾਂ ਨੇ ਮੇਰੀ ਤੱਕ ਦੀ ਹੈਲਪ ਕੀਤੀ ਆ। ਉਹ ਕਹਿੰਦੇ ਤੁਸੀਂ 280 ਦੇ ਵਿੱਚ ਚੰਡੀਗੜ੍ਹ ਪਹੁੰਚ ਜਾਓਗੇ ਐਂਡ ਅੱਗੋਂ ਮੇਰੇ 120 ਰੁਪਏ ਲੱਗਣੇ ਆ, ਤੁਸੀਂ ਮੈਨੂੰ 120 ਰੁਪਏ ਦੀ ਹੈਲਪ ਕਰ ਦੋਗੇ?
ਮੈਂ ਕਿਹਾ ਚਲ ਕੋਈ ਗੱਲ ਨਹੀਂ ਭੈਣੇ। ਇਹ ਮੈਨੂੰ ਕਹਿੰਦੀ ਮੈਨੂੰ ਨਾ 80 ਰੁਪਏ ਵੱਧ ਦੇ ਦਿਓ, ਮੈਂ ਕੋਈ ਖਾ ਪੀ ਲਊਂਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਾਡੀ ਐਵੇਂ ਘਰੇ ਧੀਆਂ ਭੈਣਾਂ ਹਨਾ, ਅਸੀਂ ਮਾਨ ਸਤਿਕਾਰ ਹੀ ਕਰੀਦਾ। ਮੈਂ ਨਾ ਮੇਰੇ ਕੋਲ 200 ਰੁਪਏ ਸੀ ਤੇ ਮੈਂ ਇਹਨੂੰ 100 ਕੈਸ਼ ਦਿੱਤਾ। ਮੈਂ ਕਿਹਾ ਆਪਣਾ ਸਕੈਨਰ ਦੇ, 100 ਮੈਂ ਗੂਗਲ ਪੇ ਕਰ ਦਿੰਦਾ ਵਾ, ਠੀਕ ਆ। ਤੇ ਮੈਂ ਇਹਦੀ ਫੋਟੋ ਖਿੱਚੀ ਮਤਲਬ ਸਕੈਨਰ ਦੀ, ਤੇ ਮੈਂ ਕਿਹਾ ਤੂੰ ਜਾਣਾ ਕਿੱਥੇ ਆ? ਕਹਿੰਦੀ ਮੈਂ ਚੰਡੀਗੜ੍ਹ ਜਾਣਾ ਵਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਬੱਸ ਅੱਡੇ ਤੱਕ ਚੱਲਾਂ ਭੈਣੇ, ਮੈਂ ਕਿਹਾ ਮੈਂ ਤੈਨੂੰ ਡਰੋਪ ਕਰ ਦੇਣਾ, ਤੇਰੇ ਪੈਸੇ ਵੀ ਨਹੀਂ ਲੱਗਣੇ ਆਟੋ ਤੇ, ਹਨਾ। ਤੇ ਕਹਿੰਦੀ ਨਹੀਂ ਨਹੀਂ, ਮੈਂ ਨਾ ਇੱਥੋਂ ਨਾ ਚੁੰਗੀ ਤੋਂ ਬੱਸ ਫੜ ਲੂੰਗੀ। ਮੈਂ ਕਿਹਾ ਜੇ ਤੂੰ ਚੰਡੀਗੜ੍ਹ ਦੀ, ਤੈਨੂੰ ਚੁੰਗੀ ਦਾ ਕਿੱਧਰੋਂ ਪਤਾ ਲੱਗਾ? ਮੈਂ ਇਹਨੂੰ ਸਿੱਧੀ ਗੱਲ ਕਹੀ। ਮੇਰੇ ਦਿਲ ਦੇ ਵਿੱਚ ਕੁਝ ਖਟਕਿਆ, ਮੈਂ ਕਿਹਾ ਨਹੀਂ, ਇਹ ਮਤਲਬ ਸਹੀ ਨਹੀਂ ਕਰਦੀ ਵੀ, ਹਨਾ। ਮੈਂ ਫੇਰ ਇਹਨੂੰ ਜ਼ਬਰਦਸਤੀ ਮਤਲਬ ਕਿਹਾ ਵੀ ਚੱਲ ਕੋਈ ਗੱਲ ਨਹੀਂ, ਮੈਂ ਉਤਾਰ ਦਿੰਦਾ। ਇਹ ਮੇਰੇ ਮਗਰ ਬਹਿ ਗਈ ਤੇ ਮੈਨੂੰ ਪਿੱਛੋਂ ਮਤਲਬ ਬੜੀਆਂ ਫੁੱਲੀਆਂ ਜਿਹੀਆਂ ਪਾਈ ਜਾਵੇ ਵੀ ਇਸ ਤਰ੍ਹਾਂ ਵੀਰੇ ਤੁਸੀਂ ਬਹੁਤ ਚੰਗੇ ਹੋ, ਇਸ ਤਰ੍ਹਾਂ ਉਸ ਤਰ੍ਹਾਂ, ਹਨਾ। ਤੇ ਮੈਂ ਇਹਨੂੰ ਜਦੋਂ ਬੱਸ ਅੱਡੇ ਉਤਾਰਿਆ, ਮੈਂ ਇਹਨੂੰ ਫੇਰ 100 ਰੁਪਏ ਗੂਗਲ ਪੇ ਪਾਤਾ। ਤੇ ਉਸ ਤੋਂ ਬਾਅਦ ਮੈਂ ਜਦੋਂ ਨਾ ਯੂ ਟਰਨ ਲੈ ਕੇ ਬੱਸ ਅੱਡੇ ਆਪਣਾ ਸੰਗਮ ਸਿਨੇਮੇ ਤੋਂ ਆਈ ਹੈ ਨਾ, ਮੈਂ ਯੂ ਟਰਨ ਲੈ ਕੇ ਆਇਆ, ਮੈਂ ਇਹਨੂੰ ਇਹੀ ਦੇਖਿਆ ਕਿ ਇਹ ਕੀ ਕਰਦੀ ਅੱਗੇ, ਹਨਾ। ਮੈਂ ਯੂ ਟਰਨ ਲੈ ਕੇ 5 ਮਿੰਟ ਬਾਅਦ ਆਇਆ, ਇਹ ਉਸੇ ਥਾਂ ਤੇ ਖਲੋਤੀ ਜਿੱਥੇ ਮੈਂ ਇਹਨੂੰ ਲਾਇਆ। ਉਸੇ ਥਾਂ ਤੇ ਖਲੋ ਕੇ ਉਧਰ ਕਹਿੰਦੀ 10 ਮੁੰਡੇ ਖਲੋਤੇ, ਉਹਨਾਂ ਨੂੰ ਜਾ ਕੇ ਕਹਿੰਦੀ ਮੈਨੂੰ 500 ਰੁਪਏ ਦੇ ਦਿਓ, ਮੇਰਾ ਘਰੇ ਡੈਡੀ ਪੂਰਾ ਹੋ ਗਿਆ। ਸੇਮ ਬਹਾਨਾ ਉਹਨਾਂ ਨੂੰ। ਮੈਂ ਇਹਦੇ ਕੋਲ ਸਿੱਧਾ ਜਾ ਕੇ ਮੋਟਰਸਾਈਕਲ ਖਿਲਾਰਤਾ। ਮੈਂ ਕਿਹਾ ਭੈਣੇ ਤੇਰੀ ਹੱਲੇ ਵੀ ਨਹੀਂ ਲੋੜ ਪੂਰੀ। ਮੈਂ ਕਿਹਾ ਤੂੰ ਮੈਨੂੰ ਇੱਕ ਦੱਸ ਦੇ ਇੰਨਾ ਹੀ ਰੇਟ, ਮੈਨੂੰ ਇੰਨੇ ਦੀ ਲੋੜ ਆ। ਮੈਂ ਕਿਹਾ ਮੈਂ ਤੇਰੀ ਹੈਲਪ ਕਰਨ ਨੂੰ ਤਿਆਰ ਆ।
ਕੀ ਜਵਾਬ ਕੀ ਸੀਗਾ ਜਦੋਂ ਤੁਸੀਂ ਇਹ ਪੁੱਛਿਆ ਕਿ ਤੇਰੀ ਮਦਦ ਹਲੇ ਪੂਰੀ ਨਹੀਂ ਹੋਈ?
ਭੈਣੇ, ਹਲੇ ਵੀ ਨਹੀਂ ਪੂਰੇ ਹੋਏ ਤੇਰੇ ਪੈਸੇ। ਇੱਧਰ ਆ, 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 ਇੱਧਰ ਆ ਭੈਣੇ। ਫੜਿਆ ਨਾ ਮਾੜਾ ਜਿਹਾ। ਇੱਧਰ ਆ, ਖਲੋ, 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 ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਖਲੋ। ਤੇ ਵੀਡੀਓ ਬਣਾਣੀ ਨੀ ਤੇਰੀ, ਦੱਸ ਕਿੱਥੇ ਕਾ ਗਏ? ਇਹ ਦੇਖ ਲੋ, ਇਹਦੇ ਦੋਗਲੀਆਂ ਦੇ ਕੰਮ ਦੇਖੋ।
ਸਰ, ਮੇਰੇ ਕੱਪੜੇ ਨਾ ਫਾੜੋ ਪਲੀਜ਼।
ਕੱਪੜੇ ਪਾੜ ਦਵਾਂ ਤੇਰੇ ਮੈਂ?
ਸਰ ਪਲੀਜ਼, ਮੇਰੇ ਕੱਪੜੇ ਨਾ ਫਾੜੋ।
ਥਾਂ ਥਾਂ ਤੋਂ ਪੈਸੇ ਲੈ ਗਏ ਤੇ ਆਹ ਕੰਮ ਕਰਦੀਆਂ ਵਾ।
ਇਹ ਉੱਥੋਂ ਨਾ ਕਹਿੰਦੀ ਤੁਸੀਂ ਮੇਰੇ ਪਿੱਛੇ ਕਿਉਂ ਆਏ ਮੁੰਡਿਆਂ ਸਾਹਮਣੇ, ਠੀਕ ਹੈ, ਤੁਸੀਂ ਇਸ ਤਰ੍ਹਾਂ ਕਿਸ ਤਰ੍ਹਾਂ ਕੀਤਾ ਇਹ ਉਹ। ਮੈਂ ਨਾ ਜਦੋਂ ਚਾਬੀ ਲਾਈ ਨਾ ਤੇ ਥੋੜ੍ਹਾ ਜਿਹਾ ਅੱਗੇ ਚਲ ਗਈ, ਮੈਂ ਇਹਦੇ ਪਿੱਛੇ ਪਿੱਛੇ ਆਇਆ। ਇਹਨੂੰ ਪਤਾ ਲੱਗ ਗਿਆ ਨਾ ਵੀ ਮੈਂ ਵੀਡੀਓ ਬਣਾਉਂਦਾ ਮੈਂ, ਕਿਉਂਕਿ ਮੈਂ ਵੀਡੀਓ ਉਦੋਂ ਹੀ ਸਟਾਰਟ ਰੱਖੀ ਸੀ ਜਦੋਂ ਅਲਫਾ ਬਣਾ ਮੇਰੇ ਮਗਰ ਬੈਠੀ। ਕਿਉਂਕਿ ਅਸੀਂ ਜੇ ਕਿਸੇ ਦੀ ਧੀ ਭੈਣ ਨੂੰ ਜੇ ਭੈਣ ਸਮਝੀਏ ਨਾ, ਅਗਲਾ ਹੀ ਨਾ ਸਾਨੂੰ ਭਰਾ ਸਮਝਦੀ, ਸਿੱਧੀ ਜਿਹੜੀ ਗੱਲ ਹੈ। ਅੱਜ ਕੱਲ੍ਹ ਦਾ ਇਸ ਤਰ੍ਹਾਂ ਦਾ ਜ਼ਮਾਨਾ ਵਾ। ਤੇ ਅਸੀਂ ਇਹਨੂੰ ਕੀ ਕੀਤਾ, ਮੈਂ ਨਾ ਵੀਡੀਓ ਸਟਾਰਟ ਰੱਖੀ, ਇਹਨੂੰ ਪਤਾ ਨਹੀਂ ਲੱਗਣ ਦਿੱਤਾ। ਚੋਰੀ ਮੈਂ ਤੋਂ ਵੀਡੀਓ ਬਣਾਈ, ਠੀਕ ਹੈ। ਤੇ ਉਹ ਕਿਉਂ? ਕਿਉਂਕਿ ਇਹਨੇ ਫਿਰ ਅੱਗੇ ਜਾ ਕੇ ਮੇਰੇ ਤੇ ਉਹੀ ਇਲਜ਼ਾਮ ਲਾ ਦਿੱਤਾ, ਠੀਕ ਹੈ। ਮੈਂ ਇਹਦੇ ਪਿੱਛੇ ਗਿਆ ਤੇ ਇਹ ਨਾ ਭੱਜਣ ਲੱਗ ਪਈ। ਮੈਂ ਕਿਹਾ ਭੈਣੇ ਖਲੋ, ਮੈਂ ਭੈਣ ਭੈਣ ਕਹਿੰਦਾ ਰਿਹਾ, ਉਹ 'ਚ ਵੀ ਵੀਡੀਓ ਦੇ ਵਿੱਚ ਸਾਫ਼ ਪ੍ਰੂਫ ਹੈਗਾ। ਤੇ ਮੈਂ ਜਦੋਂ ਇਹਦੇ ਪਿੱਛੇ ਭੱਜਾ, ਮੈਂ ਨਾ ਇਹਦੀ ਬਾਂਹ ਫੜ ਲਈ। ਜਦੋਂ ਮੈਂ ਇਹਦੇ ਮਤਲਬ ਬਾਹਾਂ ਚੈੱਕ ਕੀਤੀਆਂ ਨਾ, ਤੇ ਇੱਥੇ ਸਾਰੇ ਟੀਕਿਆਂ ਦੇ ਨਿਸ਼ਾਨ ਸੀ।
ਨਸ਼ੇੜੀ ਸੀ ਕੁੜੀ? ਪਰ ਉਹ ਕੁੜੀ ਤਾਂ ਅੰਗਰੇਜ਼ੀ ਵੀ ਬੋਲ ਰਹੀ ਹੈ, ਪੜ੍ਹੀ ਲਿਖੀ ਸੀਗੀ।
ਹਾਂਜੀ, ਨਸ਼ੇੜੀ। ਉਹਨੇ ਮੈਨੂੰ ਜਿਹੜੇ ਕਮੈਂਟਸ ਆਏ ਆ, ਉਹਦੇ ਵਿੱਚ ਕਈ ਮੁੰਡਿਆਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਉਹਨੇ ਆਈਲੈਟਸ ਕੀਤੀ ਹੋਈ ਆ ਕੁੜੀ ਨੇ, ਹਾਂ, ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ, ਤੇ ਅੰਮ੍ਰਿਤਸਰ ਸ਼ਹਿਰ ਦੀ ਉਹ ਰਹਿਣ ਵਾਲੀ ਹੈ।
ਤੇ ਜੇ ਮੈਨੂੰ 700 ਕਮੈਂਟ ਆਇਆ ਨਾ ਆਪਣੀ ਵੀਡੀਓ ਤੇ, 700 ਵਿੱਚੋਂ 650 ਕਮੈਂਟ ਇਹੀ ਆ, ਵੀਰ ਮੇਰੇ ਕੋਲ 200 ਮਾਰੇ ਆ, ਮੇਰੇ 500 ਮਾਰੇ, ਮੇਰੇ 1500 ਮਾਰੇ।
ਇਹ ਅੰਮ੍ਰਿਤਸਰ ਦੀ ਲੋਕਲ ਬੰਦਿਆਂ ਨੇ ਇਹ ਚੀਜ਼ ਤੁਹਾਨੂੰ ਆਖੀ ਹੈ ਜੀ?
ਬਿਲਕੁਲ ਜੀ, ਮੇਰੇ ਤੁਸੀਂ ਜਾ ਕੇ ਮੇਰੀ ਆਈਡੀ ਤੇ ਕਮੈਂਟ ਵੀ ਪੜ੍ਹ ਸਕਦੇ ਹੋ, ਇਹੀ ਚੀਜ਼ ਹੋਈ ਹੈ। ਤੇ ਮੈਂ ਕੀ ਕਰਦਾ ਆ, ਮੈਂ ਨਾ ਇਹਦੇ ਪਿੱਛੇ ਭੱਜਦਾ, ਜਦੋਂ ਮੈਂ ਇਹਦੀ ਬਾਂਹ ਫੜਦਾ, ਇਹਦੀ ਟੀਕੇ ਦੇ ਨਿਸ਼ਾਨ, ਕਹਿੰਦੀ ਨਹੀਂ ਮੇਰੇ ਚਿਕਨ ਪੋਕਸ ਹੋਏ ਆ, ਕਹਿੰਦੀ don't do this to me, ਇਸ ਤਰ੍ਹਾਂ ਕਰਕੇ ਇੰਗਲਿਸ਼ ਦੇ ਵਿੱਚ ਇਹਨੇ 4-5 ਮੈਨੂੰ ਸ਼ਬਦ ਬੋਲੇ ਭਾਰੇ ਜੇ।
ਹਾਂ ਹਾਂ ਹਾਂ
ਤੇ ਮੈਂ ਇਹਨੂੰ ਇੰਨੀ ਗੱਲ ਆਖੀ, ਇਹ ਨਾ ਮੈਨੂੰ ਕਹਿਣ ਲੱਗ ਪਈ ਤੁਸੀਂ ਮੇਰੇ ਕੱਪੜੇ ਕਿਉਂ ਪਾੜਦੇ ਹੋ? ਉੱਥੇ ਜਿਹੜੇ ਮਤਲਬ ਜਿਸ ਤਰ੍ਹਾਂ ਮੁੰਡੇ ਖਲੋਤੇ ਸੀ ਹੋਰ ਹਨਾ, ਤੇ ਟਰੱਕ ਵਾਲੇ ਜਿਸ ਤਰ੍ਹਾਂ ਮਾਲ ਚੜਾਉਂਦੇ ਪਏ ਸੀ ਆਪਣਾ, ਜਿਹੜੇ ਸੰਗਮ ਸਿਨੇਮਾ ਦੇ ਬੈਕ ਸਾਈਡ ਤੇ, ਉਹ ਸਾਰੇ ਨਾ ਇਕੱਠੇ ਹੋ ਗਏ ਜਦੋਂ ਇਹਨੇ ਕੱਪੜੇ ਪਾੜਨ ਵਾਲੀ। ਹੁਣ ਸਾਡੇ ਵੀ ਸਾਹਮਣੇ ਜੇ ਕੋਈ ਮੁੰਡਾ ਇਸ ਤਰ੍ਹਾਂ ਕਿਸੇ ਦੀ ਬਾਂਹ ਫੜੇਗਾ ਤੇ ਕੁੜੀ ਕਹੇਗੀ ਤੇ ਅਸੀਂ ਦੀ ਹੈਲਪ ਕਰਾਂਗੇ ਕੁੜੀ ਦੀ ਆਫਿਸ।
ਬਿਲਕੁਲ ਜੀ ਜੀ ਜੀ।
ਪਰ ਮੇਰੇ ਕੋਲ ਕੀ ਇਹ ਸਬੂਤ, ਇੱਕ ਵੀਡੀਓ, ਠੀਕ ਹੈ, ਜੇ ਮੇਰੇ ਤੇ ਕੋਈ ਐਕਸ਼ਨ ਆਉਂਦਾ ਤਾਂ ਮੈਂ ਵੀਡੀਓ ਦਿਖਾਣੀ।
ਇੱਧਰ ਆ, ਇੱਧਰ ਖਲੋ ਤੇ ਵੀਡੀਓ ਬਣਾਣੀ ਨੀ ਤੇਰੀ, ਦੱਸ
Don't do this to me!
ਕਿੱਥੇ ਕਾ ਸਕਦੇ?
Don't do this to me!
ਇਹ ਦੇਖ ਲੋ, ਇਹਦੇ ਦੋਗਲੀਆਂ ਦੇ ਕੰਮ ਦੇਖੋ।
Sir, ਮੇਰੇ ਕੱਪੜੇ ਨਾ ਫਾੜੋ ਪਲੀਜ਼।
ਕੱਪੜੇ ਪਾੜ ਦੇ ਮੈਂ ਤੇਰੇ ਮੈਂ।
ਸਰ, ਪਲੀਜ਼ ਮੇਰੇ ਕੱਪੜੇ ਨਾ ਫਾੜੋ।
ਥਾਂ ਥਾਂ ਤੋਂ ਪੈਸੇ ਲੈ ਗਏ ਤੇ ਆਹ ਕੰਮ ਕਰਦੀਆਂ ਵਾ।
ਇਹ ਮੈਨੂੰ ਕਹਿੰਦੀ ਫਿਰ ਮੇਰੇ ਕੱਪੜੇ, ਮੈਂ ਕਿਹਾ ਮੈਂ ਕਦੋਂ ਤੇਰੇ ਕੱਪੜੇ ਪਾੜੇ? ਮੈਂ ਕਿਹਾ ਮੈਂ ਤੇਰੀ ਤੇ ਸਿਰਫ ਬਾਂਹ ਹੀ ਫੜੀ ਹਲੇ। ਕਹਿੰਦੀ ਛੱਡ ਦੋ। ਇਹ ਨਾ ਭੱਜ ਗਈ ਇੱਥੋਂ। ਚਲੋ ਮੈਂ ਵੀ ਛੱਡਤਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, 200 ਦੀ ਹੈਲਪ ਕੀਤੀ ਆਪਣੇ, ਅਸੀਂ ਤੇ ਆਪਣੇ ਵੱਲੋਂ ਚੰਗੇ ਲਈ ਕੀਤੀ ਨਾ, ਭਾਵੇਂ ਅਗਲੀ ਜਾ ਕੇ ਨਸ਼ਾ ਕਰ ਲੇ, ਸਾਨੂੰ ਨਹੀਂ ਪਤਾ ਉਹਨੇ ਕੀ ਕਰਨਾ ਹੈ ਕੀ ਨਹੀਂ। ਪਰ ਮੈਂ ਉਹਦੀ ਬਾਂਹ ਤੇ ਟੀਕਿਆਂ ਦਾ ਨਿਸ਼ਾਨ ਦੇਖੇ ਸੀ। ਮੈਂ ਪ੍ਰਸ਼ਾਸਨ ਨੂੰ ਪਹਿਲੀ ਬੇਨਤੀ ਇਹ ਕਰਨਾ ਚਾਹੁੰਦਾ ਆ ਵੀ ਉਹਦੇ ਸਾਰੇ ਬਾਂਹ ਦੀ ਤੇ ਲੱਤਾਂ ਦੀ ਚੈਕਿੰਗ ਹੋਵੇ ਵੀ ਜੇ ਤੇ ਉਹਦਾ ਮੈਡੀਕਲ ਰਿਪੋਰਟ ਟੈਸਟ ਹੋਵੇ ਵੀ ਇਹ ਡਰੱਗਸ ਲੈਂਦੀ ਜਾਂ ਨਹੀਂ ਲੈਂਦੀ। ਠੀਕ ਹੈ।
ਤੁਹਾਨੂੰ ਕਿਹੜੀਆਂ ਗੱਲਾਂ ਨੇ ਉਸ ਤੇ ਯਕੀਨ ਦਿਵਾਤਾ ਕਿ ਕੁੜੀ ਨੂੰ ਸੱਚੀ ਮਦਦ ਦੇ ਵਿੱਚ ਲੋੜ ਹੈ? ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ 10 ਚੰਡੀਗੜ੍ਹ ਦੀ ਰਹੀ ਹੈ ਵੀਡੀਓ ਦੇ ਵਿੱਚ, ਪਰ ਹੈ ਅੰਮ੍ਰਿਤਸਰ ਦੀ।
ਮੈਨੂੰ ਇਹ ਤੇ ਯਕੀਨ ਉਦੋਂ ਹੋਇਆ ਇਹ ਨਾ ਜਦੋਂ ਮਤਲਬ ਮੈਨੂੰ ਖਿਲਾ ਰਿਹਾ ਨਾ, ਤੇ ਮੈਂ ਵਾਪਸ ਜਦੋਂ ਆਉਂਦਾ ਪਿਆ, ਜਦੋਂ ਇਹਨੇ 500 ਰੁਪਏ ਗੱਡੀ ਵਾਲੇ ਕੋਲ ਫੜ ਲਏ ਸੀ, ਜਦੋਂ 280 ਰੁਪਏ ਦੀ ਗੱਲ ਹੋਈ, ਜਦੋਂ ਮੇਰੇ ਕੋਲ ਆਈ ਨਾ, ਕਹਿੰਦੀ ਵੀਰੇ ਤੁਸੀਂ ਬਹੁਤ ਚੰਗੇ ਹੋ, ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਲੱਗੇ। ਜਦੋਂ ਇਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾਧੀ ਨਾ, ਮੈਂ ਕਿਹਾ ਨਹੀਂ ਕੁੜੀ ਸਹੀ ਹੈ।
ਫਿਰ ਉਹਦੇ ਘਰਦਿਆਂ ਵੱਲੋਂ ਜਾਂ ਕਿਸੇ ਵੱਲੋਂ ਫੋਨ ਆਇਆ ਤੁਹਾਨੂੰ ਵੀਡੀਓ ਡਿਲੀਟ ਕਰਨ ਦੇ ਲਈ?
ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਫਿਰ ਨਾ ਮੈਂ ਕੀ ਕੀਤਾ, ਮੈਂ ਨਾ ਉਧਰੋਂ ਆਪਣੇ ਮਤਲਬ ਘਰ ਵੱਲ ਨੂੰ ਹੋ ਗਿਆ, ਮੈਂ ਕਿਹਾ ਚੱਲ ਛੱਡ, ਚੱਲ ਗਈ ਜਿੱਥੇ ਵੀ ਜਾਣਾ ਉਹਨੇ ਚੱਲ ਗਈ। ਮੈਂ ਆਪਣੇ ਘਰ ਵੱਲ ਨੂੰ ਆਇਆ, ਮੈਂ ਜਦੋਂ ਸੁਲਤਾਨਵਿੰਡ ਰੋਡ ਤੇ ਚੱਲਿਆ ਨਾ, ਇਹ ਭੈਣ ਉੱਥੇ ਆਟੋ ਫੜ ਕੇ ਉੱਥੇ ਆਈ ਹੋਈ ਤੇ ਅਜੀਤ ਨਗਰ ਫਿਰ ਲੋਕਾਂ ਕੋਲ ਮੰਗਣ ਡਈ। ਮੈਂ ਫਿਰ ਵੀਡੀਓ ਸਟਾਰਟ ਕੀਤੀ, ਮੈਂ ਜਨਤਾ ਨੂੰ ਦਿਖਾਇਆ, ਮੈਂ ਕਿਹਾ ਭੈਣੇ ਇੱਧਰ ਆ ਜਾ, ਮੈਂ ਪੁਲਿਸ ਕੋਲ ਫੜਾ ਦੇਣਾ। ਮੈਂ ਪੁਲਿਸ ਦੀ ਵੀ ਨਹੀਂ ਕਿਹਾ। ਕਹਿੰਦੀ ਨਹੀਂ ਵੀਰੇ ਮੈਨੂੰ ਵਾਹਿਗੁਰੂ ਦੀ ਸਹੁੰ ਲੱਗੇ, ਵੀਡੀਓ ਦੇ ਵਿੱਚ ਇੰਨੀ ਇੰਨੀ ਗੱਲ ਕਹੀ ਹੈ, ਮੈਨੂੰ ਵਾਹਿਗੁਰੂ ਦੀ ਸਹੁੰ ਲੱਗੇ ਜਿਹੜੇ ਤੁਸੀਂ ਮੈਨੂੰ ਪੈਸੇ ਦਿੱਤੇ ਉਹ ਵੀ ਮੇਰੇ ਤੋਂ ਡਿੱਗ ਗਏ।
ਆ ਦੇਖੋ ਹੱਲੇ ਵੀ। ਮੈਂ ਤੈਨੂੰ ਫੜ ਕੇ ਪੁਲਿਸ ਕੋਲ ਫੜਾ ਦੇਣਾ, ਆਪੇ ਆਇਆ ਇੱਥੇ। ਤੂੰ ਮੇਰੀ ਸਪੀਡ ਨਾ ਚੈੱਕ ਕਰੀ, ਇੱਧਰ ਆ।
ਤੇ ਕਸਮ ਲੱਗੇ ਪ੍ਰਮਾਤਮਾ ਦੀ, ਮੇਰੀ ਡਿੱਗ ਗਿਆ।
ਫੇਰ ਡੇਗਦੇ ਆ। ਇੱਧਰ ਤੇ ਆ, ਗੱਲ ਤੇ ਸੁਣ ਲੈ ਮੇਰੀ, ਆਣਾ ਕਿ ਨਹੀਂ?
ਆ ਦੇਖੋ, ਫੇਰ ਇੱਥੇ ਆ ਕੇ।
ਇਹਨੇ ਮੈਨੂੰ ਇੰਨੀ ਗੱਲ ਕਹੀ। ਮੈਂ ਕਿਹਾ ਦੇਖ ਲਓ, ਅੱਜ ਕੱਲ੍ਹ ਇਹ ਹਾਲ ਹੈ, ਜੇ ਮਦਦ ਕਰੋ ਤੇ ਕਹਿੰਦੇ ਕੱਪੜੇ ਪਾੜਦੇ ਸਾਡੇ, ਦੱਸੋ ਹੈ। ਮੈਂ ਇਹਨਾਂ ਨੂੰ ਫਿਰ ਕੀ ਹੋਇਆ, ਮੈਂ ਜਦੋਂ ਵੀਡੀਓ ਪਾਈ ਤੇ ਉਹ ਵੀਡੀਓ ਹੋ ਗਈ ਵਾਇਰਲ। ਰਾਤੀ ਮੈਨੂੰ ਇਹਦਾ 10:30 ਵਜੇ SMS ਆਂਦਾ ਹੈ ਵੀ ਹਾਂ ਕੁੜੀ ਦਾ, ਵੀ ਵੀਰੇ ਤੁਸੀਂ ਬਹੁਤ ਵਧੀਆ ਕੀਤਾ ਮੇਰੀ ਰੀਲ ਪਾ ਕੇ, ਮੇਰੇ ਹੱਥ 'ਚ ਐਸਿਡ ਆ ਤੇ ਮੈਂ ਐਸਿਡ ਪੀਣ ਲੱਗੀ ਹਾਂ, ਠੀਕ ਹੈ।
ਕੁੜੀ ਦਾ।
ਤੇ ਮੈਂ ਕਿਹਾ ਮੈਨੂੰ ਤੇ ਪਤਾ ਤੂੰ ਝੂਠੀ ਆ, ਮੈਨੂੰ ਪਤਾ ਨਸ਼ੇੜੀ ਬੰਦਾ ਕਦੇ ਸੁਸਾਈਡ ਨਹੀਂ ਕਰ ਸਕਦਾ, ਭਾਵੇਂ ਜਾਨੋਂ ਕਿਸੇ ਨੂੰ ਮਾਰ ਦੇ, ਆਪ ਨਹੀਂ ਮਰ ਸਕਦਾ, ਕਿਉਂਕਿ ਉਹਦੇ ਵਿੱਚ ਇੰਨੀ ਦਲੇਰੀ ਨਹੀਂ ਹੁੰਦੀ, ਸਾਨੂੰ ਪਤਾ ਹੈ, ਠੀਕ ਹੈ।
ਬਿਲਕੁਲ।
ਪਰ ਅਸੀਂ ਇਹਨਾਂ ਨੂੰ ਇਹ ਗੱਲ ਕਹੀ, ਭੈਣੇ ਇਸ ਤਰ੍ਹਾਂ ਨਾ ਕਰ, ਠੀਕ ਹੈ, ਇਸ ਤਰ੍ਹਾਂ ਨਹੀਂ, ਤੇਰਾ ਵੀ ਘਰ ਪਰਿਵਾਰ ਹੈ। ਕਹਿੰਦੀ ਨਹੀਂ, ਮੈਂ ਸੁਸਾਈਡ ਕਰਨ ਲੱਗੀ ਹੈ, ਮੈਂ ਤਰ੍ਹਾਂ ਉਸ ਤਰ੍ਹਾਂ। ਮੈਂ ਕਿਹਾ ਚੱਲ ਫਿਰ ਕਰ ਲੈ, ਮੈਂ ਕਿਹਾ ਪੀ ਲੈ ਫਿਰ। ਮੈਂ ਸਿੱਧਾ ਇਹਨਾਂ ਨੂੰ ਇਸ ਤਰ੍ਹਾਂ ਕਿਹਾ SMS ਦੇ ਵਿੱਚ। ਤੇ ਅਗਲੇ ਦਿਨ ਫਿਰ ਮੈਨੂੰ ਇਹਦੀ ਨਾ ਸਵੇਰੇ ਸਵੇਰੇ ਮਤਲਬ ਮੰਮੀ ਦਾ ਫੋਨ ਆਉਂਦਾ ਆ, ਉਹ ਮੈਨੂੰ ਰਿਕੁਐਸਟ ਕਰਦੇ ਆ ਵੀ ਪੁੱਤਰ ਅਸੀਂ ਨਾ ਮਿਲ ਲੈਂਦੇ ਆ ਇਸ ਤਰ੍ਹਾਂ ਉਸ ਤਰ੍ਹਾਂ। ਤੇ ਮੈਂ ਨਾ 4 ਵਜੇ ਦਾ ਟਾਈਮ ਰੱਖਿਆ ਤੇ
ਅੱਛਾ, ਕੁੜੀ ਦੀ ਮਾਂ ਦਾ ਫੋਨ ਆਉਂਦਾ ਜਿਹੜੀ ਅੰਮ੍ਰਿਤਸਰ ਰਹਿੰਦੀ ਹੈ?
ਅੰਮ੍ਰਿਤਸਰ ਰਹਿੰਦੀ ਹੈ।
ਤੇ ਕੀ ਗੱਲ, ਮਾਂ ਨੂੰ ਨਹੀਂ ਪਤਾ ਕਿ ਕੁੜੀ ਇਹ ਲੱਛਣ ਕਰ ਰਹੀ ਹੈ ਅੰਮ੍ਰਿਤਸਰ ਦੇ?
ਤੇ ਸਭ ਕੁਝ ਪਤਾ ਹੈ ਜੀ। ਮੈਂ ਤੁਹਾਨੂੰ ਇੱਕ ਰਿਕਾਰਡਿੰਗ ਭੇਜੂਗਾ, ਤੁਸੀਂ ਇਹ ਵੀਡੀਓ ਜ਼ਰੂਰ ਐਡ ਕਰਿਓ ਦਮਨ ਵੀਰੇ 'ਚ ਵੀ ਇਹ ਜਿਹੜੀ ਵੀਡੀਓ ਆ ਨਾ, ਜਿਹੜੀ ਤੁਹਾਨੂੰ ਮੈਂ ਭੇਜੀ ਹੈ, ਇਹਦੇ ਵਿੱਚ ਸਾਫ਼ ਹੈ ਵੀ ਮੈਂ ਉਹਦੀ ਮੰਮੀ ਨੂੰ ਪੁੱਛਿਆ ਵੀ ਤੁਹਾਨੂੰ ਪਤਾ ਤੁਹਾਡੀ ਕੁੜੀ ਵਿਆਹੀ ਹੈ, ਤੁਹਾਨੂੰ ਪਤਾ ਤੁਹਾਡੀ ਕੁੜੀ ਦਾ ਬੇਟਾ ਵੀ ਸੀ, ਤੁਹਾਨੂੰ ਪਤਾ ਤੁਹਾਡੀ ਕੁੜੀ ਦੇ ਬੇਟੇ ਦੀ ਡੈਥ ਵੀ ਹੋਈ? ਕਹਿੰਦੀ ਨਹੀਂ। ਮੈਂ ਕਿਹਾ ਤੁਹਾਡੀ ਕੁੜੀ ਸਵੇਰੇ 10 ਵਜੇ ਤੜਕੇ ਨਿਕਲਦੀ ਆ, ਰਾਤੀ ਉਹ ਸਮਾਨ ਲਾ ਕੇ ਵਾਪਸ ਆਉਂਦੀ ਆ। ਮੈਂ ਕਿਹਾ ਮਾਂ ਪਿਓ ਨੂੰ ਆਪਣੇ ਬੱਚੇ ਦਾ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਨਸ਼ਾ ਕੀਤਾ ਉਹਨੇ ਕਿਹੜਾ ਨਹੀਂ। ਮੈਂ ਕਿਹਾ ਤੁਸੀਂ ਬਾਹਾਂ ਤੇ ਨਿਸ਼ਾਨ ਨਹੀਂ ਵੇਖਦੇ?
ਤੇ ਉਸ ਤੋਂ ਬਾਅਦ ਤੁਸੀਂ ਦੱਸ ਰਹੇ ਹੋ ਤੁਹਾਨੂੰ ਕਰੀਬ ਕਰੀਬ 200 ਤੋਂ 300 ਫੋਨ ਵੀ ਆਇਆ। 200 300 ਫੋਨ ਦੇ ਵਿੱਚ ਕੀ ਗੱਲ ਹੋਈ ਹੈ?
ਉਹ 200-300 ਫੋਨ ਦੇ ਵਿੱਚ ਇਸ ਤਰ੍ਹਾਂ ਦਮਨ ਵੀਰੇ ਵੀ ਪਹਿਲਾਂ ਤਾਂ ਮੈਂ ਤੁਹਾਨੂੰ ਉਹ ਗੱਲ ਕਲੀਅਰ ਕਰਨਾ ਚਾਹੁੰਦਾ, ਜਦੋਂ ਇਹਦੀ ਮੰਮੀ ਦਾ ਫੋਨ ਆਇਆ, ਉਹਨਾਂ ਨੇ ਰਿਕੁਐਸਟ ਕੀਤੀ ਇਹਨੂੰ, ਠੀਕ ਹੈ। ਅਸੀਂ 4 ਵਜੇ ਦਾ ਟਾਈਮ ਰੱਖਿਆ ਤੇ ਮੈਨੂੰ ਪੈ ਗਿਆ ਕਿਤੇ ਕੰਮ ਤੇ ਮੈਂ ਚੱਲ ਗਿਆ। ਤੇ 4 ਵਜੇ ਦਾ ਨਾ ਟਾਈਮ ਕੋਰਸਪੋਂਡ ਅੱਗੇ ਹੋ ਗਿਆ ਵੀ ਮੈਂ ਜਦੋਂ ਵਿਹਲਾ ਹੋਊਂਗਾ ਨਾ ਮੈਂ ਤੁਹਾਨੂੰ ਕਾਲ ਕਰ ਦੂੰਗਾ ਆਪਣੇ ਵੱਲੋਂ। ਤੇ ਇਹਨੇ ਕੀ ਕੀਤਾ, ਇਹਨਾਂ ਨੇ ਨਾ ਫੋਨ ਕਰ ਲਏ ਸਵਿਚ ਆਫ ਇਹਨਾਂ ਦਾ। ਰਾਤੀ ਮੈਨੂੰ 9 ਵਜੇ ਫੋਨ ਆਇਆ ਇਹਦੀ ਮੰਮੀ ਦਾ, ਕਹਿੰਦੀ ਸਾਡੇ ਘਰੇ ਪਈ ਕ੍ਰਾਈਮ ਬ੍ਰਾਂਚ ਵਾਲੇ ਆਏ ਆ, ਠੀਕ ਹੈ, ਉਹ ਆਏ ਆ, ਪ੍ਰਸ਼ਾਸਨ ਆਇਆ ਸਾਡੇ ਘਰ, ਮੇਰੀ ਬੇਟੀ ਨੂੰ ਚੁੱਕ ਕੇ ਲੈ ਗਏ ਸੀ, ਮੈਂ ਤਾਂ ਫੋਨ ਬੰਦ ਕੀਤਾ ਸੀ। ਤੇ ਉੱਥੇ ਸਾਡੇ ਕੋਲ ਜ਼ਬਰਦਸਤੀ ਪ੍ਰਸ਼ਾਸਨ ਨੇ ਦਰਖਾਸਤ ਲਿਖਾਈ ਆ, ਕੁੜੀ ਦੇ ਬਿਆਨ ਆਏ, ਮੇਰੇ ਕੋਲ ਰਿਕਾਰਡਿੰਗ ਆ, ਕੁੜੀ ਦੀ ਮੰਮੀ ਦੇ ਬਿਆਨ ਆਏ ਵੀ ਸਾਡੇ ਕੋਲ ਜ਼ਬਰਦਸਤੀ ਪ੍ਰਸ਼ਾਸਨ ਨੇ ਇਹ ਲਿਖਾਈ ਆ ਵੀ ਮੁੰਡੇ ਤੇ ਪਰਚਾ ਕਰੋ, ਮੁੰਡੇ ਨੂੰ ਕੋਈ ਮਤਲਬ ਉਹ ਨਹੀਂ ਹੈਗੀ ਵੀਡੀਓ ਪਾਉਣ ਦੀ ਕੋਈ ਵੀ ਅਥਾਰਟੀ ਨਹੀਂ ਆ।
ਅਥਾਰਟੀ ਨਹੀਂ ਗਈ।
ਤੇ ਮੈਂ ਪ੍ਰਸ਼ਾਸਨ ਨੂੰ ਇੱਕ ਪਹਿਲਾਂ ਛੋਟੀ ਜਿਹੀ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਇਹ ਮੇਰੀ ਦੂਜੀ ਬੇਨਤੀ ਆ ਵੀ ਭਗਵੰਤ ਮਾਨ ਸਾਹਿਬ ਜੀ, ਤੁਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਮੈਂ ਬਹੁਤ ਸਤਿਕਾਰ ਕਰਦਾ ਤੁਹਾਡਾ ਦਿਲੋਂ ਵੀ ਚਲੋ ਬਹੁਤ ਵਧੀਆ ਆਇਆ ਪੰਜਾਬ ਵਾਸਤੇ, ਕੋਈ ਦੇ ਸਾਂਭਣ ਵਾਲਾ ਆਇਆ ਪੰਜਾਬ ਨੂੰ, ਠੀਕ ਹੈ। ਭਗਵੰਤ ਮਾਨ ਸਾਹਿਬ ਜੀ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਆ, ਤੁਸੀਂ ਇੱਕ ਗੱਲ ਕਹੀ ਸੀ ਛੋਟੀ ਜੀ, ਮੈਂ ਉਦੋਂ ਤੁਹਾਡੇ ਲਾਈਵ ਦੇ ਵਿੱਚ ਜਦੋਂ ਤੁਸੀਂ ਬੋਲਦੇ ਪਏ ਸੀ ਨਾ, ਮੈਂ ਉਦੋਂ ਉੱਥੇ ਹੀ ਮੌਜੂਦ ਸੀ। ਭਗਵੰਤ ਮਾਨ ਸਾਹਿਬ ਜੀ ਨੇ ਇੱਕ ਗੱਲ ਕਹੀ, ਮੈਨੂੰ ਬੜੀ ਚੰਗੀ ਲੱਗੀ ਵੀ ਜਿਹੜਾ ਬੰਦਾ ਜਿੱਥੇ ਨਸ਼ਾ ਵੇਚਦਾ ਆ ਜਾਂ ਕਰਦਾ, ਉਹਦੀ ਵੀਡੀਓ ਬਣਾ ਕੇ ਇਸ ਨੰਬਰ ਤੇ ਟੈਕਸਟ ਕਰ ਦਿਓ, ਠੀਕ ਹੈ।
ਉਹਦੀ ਵੀਡੀਓ ਬਣਾ ਕੇ ਦਿਓ ਜੀ।
ਅੱਜ ਜੇ ਭਗਵੰਤ ਮਾਨ ਸਾਹਿਬ ਜੀ ਅਸੀਂ ਵੀਡੀਓ ਬਣਾ ਕੇ ਪਾਈ ਆ ਤੇ ਸਾਡਾ ਕੀ ਗੁਨਾਹ ਆ, ਸਾਡੇ ਪਰਿਵਾਰ ਦਾ ਇਹਦੇ ਵਿੱਚ ਕੀ ਗੁਨਾਹ ਆ?
ਠੀਕ ਹੈ, ਅਸੀਂ ਸੱਚਾਈ ਦਾ ਸਾਥ ਦਿੱਤਾ। ਤੁਸੀਂ ਕਿਹਾ ਵੀਡੀਓ ਬਣਾ ਕੇ ਪਾਓ ਜਾਂ ਟੈਕਸਟ ਕਰੋ ਸਾਨੂੰ, ਠੀਕ ਹੈ, ਅਸੀਂ ਕਾਰਵਾਈ ਕਰਾਂਗੇ। ਤੇ ਮੈਂ ਇਹ ਗੱਲ ਆਪਣੀ ਕਹਿਣਾ ਵਾਂ ਵੀ ਮੈਂ ਪ੍ਰਸ਼ਾਸਨ ਕੋਲ ਨਹੀਂ ਗਿਆ, ਕਿਉਂਕਿ ਮੈਨੂੰ ਪਤਾ ਮੇਰੇ ਸਿਰ ਤੇ ਗੁਰੂ ਮਹਾਰਾਜ ਦਾ ਹੱਥ ਹੈ, ਠੀਕ ਹੈ। ਮੈਂ ਪ੍ਰਸ਼ਾਸਨ ਕੋਲ ਨਹੀਂ ਗਿਆ, ਪਰ ਮੈਂ ਆਪ ਵੀਡੀਓ ਪਾਤੀ।
ਨਹੀਂ, ਸੋਸ਼ਲ, ਪਹਿਲੇ ਮੈਂ ਇਹ ਕਲੀਅਰ ਕਰਦਾ, ਸੋਸ਼ਲ ਮੀਡੀਆ ਇਸ ਚੀਜ਼ ਵਾਸਤੇ ਹੁੰਦਾ ਜੋ ਸਮਾਜ ਦੇ ਵਿੱਚ ਚੀਜ਼ਾਂ ਕਬੂਲ ਹੋਣ ਜਾਂ ਸਮਾਜ ਦੇ ਵਿੱਚ ਜੋ ਸੱਚਾਈ ਉਹ ਦਿਖਾਈ ਜਾਵੇ, ਨਾ ਕਿ ਲੱਚਰਤਾ ਲਈ। ਪਰ ਜੋ ਲੱਚਰਤਾ ਫੈਲਾਉਂਦੇ ਨੇ ਉਹਨਾਂ ਨੂੰ ਤੁਸੀਂ ਸਪੋਰਟ ਕਰਦੇ ਹੋ, ਪਰ ਜੋ ਸੱਚ ਦਿਖਾਉਣਾ ਚਾਹੁੰਦੇ ਨੇ ਸੋਸ਼ਲ ਮੀਡੀਆ ਤੇ ਉਹਨਾਂ ਦੀ ਤੁਸੀਂ ਵੀਡੀਓ ਡਿਲੀਟ ਕਰਾ ਦਿੰਦੇ ਹੋ ਜਾਂ ਉਹਨਾਂ ਦੇ ਉੱਤੇ ਪਰਚੇ ਪਾ ਦਿੰਦੇ ਹੋ। ਪ੍ਰਿਯੰਸ਼ੂ, ਪ੍ਰਸ਼ਾਸਨ ਨਾਲ ਗੱਲਬਾਤ ਹੋਈ? ਸਾਈਬਰ ਕ੍ਰਾਈਮ ਤੋਂ ਫੋਨ ਆਇਆ, IT cell ਤੋਂ ਫੋਨ ਆਇਆ?
ਮੈਨੂੰ ਤੇ ਮੇਰੀ ਮਾਤਾ ਨੂੰ ਸਵੇਰ ਤੋਂ ਹੁਣ ਤੱਕ, ਜੇ ਅਸੀਂ ਕੱਲ ਤੋਂ ਟਾਈਮ ਲਾਈਏ ਤੇ ਕਾਲਾਂ ਗਿਣੀਏ ਨਾ, ਹੁਣ ਤੱਕ ਘੱਟੋ ਘੱਟ ਤੇ 200 ਤੋਂ 250 ਫੋਨ ਆਇਆ ਹੈ, ਠੀਕ ਹੈ। ਇਹ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਦਿਲ ਦੇ ਵਿੱਚ ਸਾਂਭ ਕੇ ਇੱਕ ਗੱਲ ਕਰਨਾ ਚਾਹੁੰਦਾ ਆ, ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਸਾਨੂੰ ਬਖਸ਼ ਦਿਓ, ਅਸੀਂ ਸੱਚਾਈ ਦਿਖਾਈ ਬਸ ਤੁਹਾਡੇ ਅੱਗੇ। ਕਿਉਂ? ਕਿਉਂਕਿ ਜਿਹੜੀ ਆਂਦੀ ਜਾਂਦੀ ਸੰਗਤ ਹੈ ਨਾ, ਉਹ ਨਾ ਲੁੱਟੀ ਜਾਵੇ ਇਹੋ ਜਿਹੀ ਕੁੜੀਆਂ ਤੋਂ।
ਪ੍ਰਸ਼ਾਸਨ ਨੇ ਕੀ ਗੱਲ ਕੀਤੀ ਤੁਹਾਡੇ ਨਾਲ?
ਪ੍ਰਸ਼ਾਸਨ ਨੇ ਮੈਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਗਈਆਂ ਮੈਨੂੰ, ਮੈਂ ਤੁਹਾਨੂੰ ਰਿਕਾਰਡਿੰਗ ਭੇਜ ਦੂੰਗਾ।
ਹੂੰ ਹੂੰ
ਮੈਨੂੰ ਇਹ ਕਿਹਾ ਗਿਆ ਵੀ ਤੁਸੀਂ ਕਮਿਸ਼ਨਰ ਦਫ਼ਤਰ ਆਓ, ਤੁਸੀਂ ਐਸਪੀ ਦਫ਼ਤਰ ਆਓ, ਤੁਸੀਂ ਇੱਧਰ ਆਓ, ਤੁਸੀਂ ਉੱਧਰ ਆਓ, ਠੀਕ ਹੈ। ਮੈਂ ਕਿਹਾ ਮੈਨੂੰ ਤੁਸੀਂ ਜਿੱਥੇ ਸੱਦੋਗੇ ਨਾ, ਮੈਂ ਉੱਥੇ ਆਉਣ ਨੂੰ ਤਿਆਰ ਆ।
ਨਾਮ ਕੀ ਸੀ ਉਹਨਾਂ ਦਾ ਜਿਨ੍ਹਾਂ ਦਾ ਫੋਨ ਆਇਆ ਜੀ?
ਉਹਨਾਂ ਦਾ ਕੋਈ ਨਾਂ ਨਹੀਂ ਦੱਸਿਆ ਨੇ। ਉਹ ਕਹਿੰਦੇ ਮੈਨੂੰ ਉੱਥੇ ਆ ਕੇ ਕਹਦੇ ਵੀ ਮੁੱਖ ਜਿਹੜੇ ਆਪਣਾ ਮੁੰਸ਼ੀ ਹੁੰਦੇ ਜਿਹੜੇ, ਮੁੱਖ ਮੁੰਸ਼ੀ ਨੂੰ ਆ ਕੇ ਮਿਲਣਾ ਵਾ।
ਮੁੰਸ਼ੀ।
ਮੈਂ ਕਿਹਾ ਇਸ ਤਰ੍ਹਾਂ ਦੇ ਮੁੱਖ ਮੁੰਸ਼ੀ ਤਿੰਨ ਚਾਰ ਆ ਉੱਥੇ। ਮੈਂ ਕਿਹਾ ਮੈਂ ਨਾ ਤੁਹਾਡੀ ਭੁੱਲਰ ਸਾਹਿਬ ਨਾਲ ਗੱਲ ਕਰਾਨਾ। ਇਸ ਤਰ੍ਹਾਂ ਜਦੋਂ ਮੈਂ ਗਿਆ ਨਾ, ਉਹਨੇ ਨਾਲੇ ਫੋਨ ਕੱਟਤਾ ਅੱਗੋਂ, ਫੋਨ ਕੱਟਤਾ।
ਕਮਿਸ਼ਨਰ ਸਾਹਿਬ ਦਾ ਨਾਮ ਲੈਣ ਤੇ ਫੋਨ ਕੱਟ ਗਏ।
ਤੇ ਮੇਰੀ ਮਾਤਾ ਨੂੰ 100 ਤੋਂ 200 ਫੋਨ ਆਇਆ ਸਵੇਰ ਦਾ, ਤੇ ਮਾਤਾ ਨੂੰ ਸਾਰੇ ਫੋਨ ਚੁੱਕ ਕੇ ਕਹਿੰਦੇ ਵੀ ਤੁਹਾਡੇ ਮੁੰਡੇ ਨੇ ਵੀਡੀਓ ਪਾਈ, ਤੁਹਾਡਾ ਮੁੰਡਾ ਮਾਰ ਦੇਣਾ ਸੀ, ਠੀਕ ਹੈ, ਤੁਹਾਨੂੰ ਹਾਰਮ ਕਰਨਾ, ਸਾਨੂੰ ਪਤਾ ਤੁਸੀਂ ਕਿੱਥੇ ਕੰਮ ਕਰਦੇ ਜੀ, ਤੁਸੀਂ ਕੀ ਕਰਦੇ ਜੀ, ਇਹ ਉਹ।
ਅੱਛਾ, ਇਹ ਚੀਜ਼ਾਂ ਦੀਆਂ ਧਮਕੀਆਂ ਤੁਹਾਡੇ ਮਾਤਾ ਜੀ ਨੂੰ ਵੀ ਆਈਆਂ?
ਮਾਤਾ ਜੀ ਨੂੰ ਆਈਆਂ। ਤੇ ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਆ, ਮੈਂ ਇੱਕ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ। ਜੇ ਮੇਰੀ ਤੁਸੀਂ ਥੋੜੀ ਜਿਹੀ ਇੰਨੀ ਜਿਹੀ ਵੀ ਸਪੋਰਟ ਕਰ ਦੋਗੇ ਨਾ, ਮੇਰੇ ਵਾਸਤੇ 7 ਦਿਨ ਦਾ ਕੰਮ ਹੈ ਇਹੋ ਜਿਹੀਆਂ ਨੂੰ ਨਾ ਥਪਾਉਣਾ। 7 ਦਿਨ ਤੁਹਾਡੇ ਕੋਲ ਮੰਗਦਾ ਸਿਰਫ ਮੈਂ।
ਲੱਗਦਾ ਨਹੀਂ ਹੈ ਜੇਕਰ ਪੰਜਾਬ ਨੂੰ ਅਸੀਂ ਸਹੀ ਬਣਾਉਣਾ ਤਾਂ ਪ੍ਰਸ਼ਾਸਨ ਦੀ ਵੀ ਉਨੀ ਜ਼ਿੰਮੇਵਾਰੀ ਜਿੰਨੀ ਆਮ ਨਾਗਰਿਕ ਦੀ, ਕਿਉਂਕਿ ਜਿਵੇਂ ਪ੍ਰਿਯੰਸ਼ੂ ਨੇ ਦੱਸਿਆ ਕਿ ਪ੍ਰਸ਼ਾਸਨ ਨੇ ਸਾਨੂੰ ਇਹ ਗੱਲ ਆਖੀ ਸੀਗੀ ਕਿ ਤੁਸੀਂ ਪਰਚਾ ਦਿਓ, ਤੁਹਾਡਾ ਅਧਿਕਾਰ ਨਹੀਂ ਹੈ ਕਿਸੇ ਤਰ੍ਹਾਂ ਦੀ ਵੀਡੀਓ ਬਣਾਉਣ ਦਾ।
ਹਾਂ,
ਪਰ ਮੇਰੇ ਖਿਆਲ ਪ੍ਰਸ਼ਾਸਨ ਦਾ ਇੰਨਾ ਕੁ ਅਧਿਕਾਰ ਹੁੰਦਾ, ਜੇਕਰ ਕੋਈ ਚੀਜ਼ ਗਲਤ ਹੁੰਦੀ ਹੈ ਦੀ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਉਸ ਤੇ ਪਰਚਾ ਪ੍ਰਸ਼ਾਸਨ ਦਾ ਖੁਦ ਕੱਟਣਾ ਬਣਦਾ, ਨਾ ਕਿ ਕਿਸੇ ਦੇ ਦੇਣ ਤੇ। ਕਿ ਚਲਾਨ ਵਾਲੀਆਂ ਵੀਡੀਓ ਜੋ ਸੋਸ਼ਲ ਮੀਡੀਆ ਤੋਂ ਅਸੀਂ ਚੱਕਦੇ ਹਾਂ, ਕਿਸੇ ਦੀ ਕੰਪਲੇਂਟ ਤੇ ਅਸੀਂ ਚਲਾਨ ਕਰਦੇ ਹਾਂ, ਉਹ ਵੀ ਤਾਂ ਅਸੀਂ ਖੁਦ ਕਰ ਰਹੇ ਹਾਂ। ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਸਾਡੀ।
ਜਿਸ ਤਰ੍ਹਾਂ ਬੁਲਟਾਂ ਦੇ ਚਲਾਨ ਹੁੰਦੇ ਆ, ਠੀਕ ਹੈ, ਕੋਈ ਰੀਲ ਬਣਾ ਕੇ ਪਟਾਕਿਆਂ ਦੀ ਮਾਰਦਾ, ਕੋਈ ਸਨਰੂਫ ਤੋਂ ਨਿਕਲ ਕੇ ਬੰਦਾ, ਤੁਸੀਂ ਅਗਲੇ ਦਿਨ ਜਾ ਕੇ ਤਾਂ ਨੰਬਰ ਕੱਢ ਕੇ ਚਲਾਨ ਕੱਢ ਕੇ ਉਹਦੇ ਹੱਥ 'ਚ ਫੜਾ ਦਿੰਦੇ ਜੀ, ਠੀਕ ਹੈ।
ਜੀ।
ਹੁਣ ਮੈਂ ਵੀਡੀਓ ਬਣਾਈ ਆ ਵੀ ਕੁੜੀ ਤੁਹਾਡੇ ਸਾਹਮਣੇ ਹੱਥ ਉਹਦੇ ਸ਼ੋਅ ਕਰਾਏ ਮੈਂ ਵੀਡੀਓ ਦੇ ਵਿੱਚ ਵੀ ਟੀਕਾ ਲਾਂਦੀ ਕੁੜੀ ਸਭ ਸ਼ਰੇਆਮ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸੰਗਤ ਨੂੰ ਠੱਗਦੀ ਪਈ ਹੈ, ਕਿੰਨੀਆਂ ਪਤਾ ਨਹੀਂ ਕਿੰਨੇ ਜਨਤਾ ਨੂੰ ਉਹਨੇ ਠੱਗ ਲਿਆ ਵਾ। ਮੈਨੂੰ ਇਹ ਵੀ ਸੁਣਨ ਦੇ ਵਿੱਚ ਆਇਆ, ਦਮਨਵੀਰ, ਮੈਂ ਝੂਠ ਨਹੀਂ ਬੋਲਾਂਗਾ, ਇਹ ਮੈਂ ਸੁਣਿਆ ਕਿਤੋਂ, ਠੀਕ ਹੈ, ਮੈਂ ਆਪਣੀ ਅੱਖੋਂ ਨਹੀਂ ਵੇਖਿਆ ਇਹ ਗੱਲ।
ਇਹਨੇ ਕੀ ਕੀਤਾ, ਰਣਜੀਤ ਐਵਨਿਊ ਕਿੱਥੇ ਕੰਮ ਕਰਦੀ ਸੀ ਕੈਫੇ ਦੇ ਵਿੱਚ, ਝਾੜੂ ਪੋਚੇ ਦਾ ਹੀ ਕੁੜੀ। ਇਹਨੇ ਕੀ ਕੀਤਾ, ਇੱਕ ਦਿਨ ਮੁੰਡੇ ਕੋ ਮੰਗੀ ਲਿਫਟ ਤੇ ਉਹ ਮੁੰਡੇ ਨੇ ਚੱਲ ਵਿਚਾਰਾ ਭੋਲਾ ਹੀ ਸਾਡੇ ਵਰਗਾ ਸਾਧ ਹੀ, ਤੇ ਉਹਨੇ ਦੇਤੀ ਲਿਫਟ ਇਹਨੂੰ। ਇਹ ਇਧਰੋਂ ਸਟੇਸ਼ਨ ਲਾਗੇ ਮੁੜੇ ਆ ਤੇ ਇੱਕ ਮੁੰਡਾ ਉਤਰ ਗਿਆ ਇੱਕ ਪਾਣੀ ਦੀ ਬੋਤਲ ਲੈਣ, ਉਹਦੇ ਡੈਸ਼ਬੋਰਡ 'ਚ 3 ਤੋਂ 4 ਲੱਖ ਰੁਪਏ ਕੈਸ਼ ਪਿਆ ਸੀ। ਇਹ ਉਤਰ ਕੇ ਉੱਥੋਂ ਫਰਾਰ ਹੋ ਗਈ। ਇਹਦੇ ਮੈਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਛੋਟੀ ਜੀ ਵੀ ਰਣਜੀਤ ਐਵਨਿਊ ਥਾਣੇ ਦੇ ਵਿੱਚ ਇਹਦੀ ਡਿਟੇਲ ਕਢਾਈ ਜਾਵੇ ਵੀ ਇਹ ਕੁੜੀ ਤੇ ਜੇ ਕੋਈ ਕੇਸ ਜਾਂ ਕੋਈ ਦਰਖਾਸਤ ਇਹਦੇ ਨਾਂ ਦੀ ਦਰਜ ਹੋਵੇ, ਠੀਕ ਹੈ ਨਾ? ਅਸੀਂ ਇਹ ਵੀ ਚਾਹੁੰਦੇ ਹਾਂ। ਤੇ ਮੈਂ ਇੱਕ ਪ੍ਰਸ਼ਾਸਨ ਨੂੰ ਇੱਕ ਹੋਰ ਬੇਨਤੀ ਵੀ ਸਾਡਾ ਮੇਰੀ ਮਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਮੇਰੇ ਤੇ ਤੁਸੀਂ ਇੱਕ ਦੇ ਭਾਵੇਂ ਦੋ ਪਰਚੇ ਪਾ ਦਿਓ, ਪਰ ਮੈਂ ਆਪਣੀ ਅਰੈਸਟ ਉਦੋਂ ਆਪ ਦਊਂਗਾ ਵੀ ਜਦੋਂ ਮੇਰੇ ਸਾਹਮਣੇ ਕੁੜੀ ਤੇ ਕੋਈ ਐਕਸ਼ਨ ਲਿੱਤਾ ਜਾਊਗਾ ਜਾਂ ਪੰਜਾਬ ਤੇ ਜਾਂ ਅੰਮ੍ਰਿਤਸਰ ਤੇ। ਭਗਵੰਤ ਮਾਨ ਸਾਹਿਬ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਸਾਡੇ ਪੰਜਾਬ ਨੂੰ ਬਚਾ ਲਓ। ਤੁਸੀਂ ਬਹੁਤ ਵਧੀਆ ਮੁਹਿੰਮ ਚਲਾਈ ਹੈ। ਮੈਂ ਰੋਜ਼ ਤੁਹਾਡੀ ਜਿਹੜੇ ਸੀਪੀ ਅੰਮ੍ਰਿਤਸਰ ਆ ਜਾਂ ਹੋਰ ਵੀ ਤਰਨਤਾਰਨ ਪੁਲਿਸ ਵਾਲੇ, ਮੈਂ ਰੋਜ਼ ਦੇਖਦਾ ਵਾਂ ਵੀ ਇੰਨੇ ਜਗ੍ਹਾ ਤੇ ਉਹ ਵੱਜੇ ਆ, ਹਨਾ, ਨਸ਼ੇ ਫੜੇ ਗਏ ਆ। ਮੈਂ ਭਗਵੰਤ ਮਾਨ ਸਾਹਿਬ ਜੀ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੀ ਨੂੰ ਨੱਥ ਪਾਓ ਜਾਂ ਸਾਡਾ ਸਾਥ ਦਿਓ। ਦੇਖੋ, ਅਸੀਂ ਤੁਹਾਡੇ ਕੋਲ ਕੋਈ ਤਨਖਾਹ ਨਹੀਂ ਮੰਗਦੇ। ਜਿਹੜੇ ਤੁਹਾਡੇ ਸਰਵਿਸ ਕਰਦੇ ਨੇ, ਜਿਹੜੇ ਸਰਵੈਂਟ ਨੇ, ਹਨਾ, ਉਹ ਤਨਖਾਹ ਲੈਂਦੇ ਨੇ।
ਸੱਚਾਈ ਦਿਖਾ ਰਹੇ ਜੀ।
ਅਸੀਂ ਤੁਹਾਡੇ ਕੋਲ ਕੋਈ ਤਨਖਾਹ ਨਹੀਂ ਲੈਂਦੇ, ਨਾ ਸਾਨੂੰ ਕੋਈ ਲਾਈਕਾਂ ਦੀ ਭੁੱਖ ਆ, ਠੀਕ ਹੈ? ਮੈਂ ਕੀ ਕਰਨਾ ਚਾਹੁੰਦਾ ਆ, ਮੇਰੀ ਭਾਵੇਂ ਆਈਡੀ ਅੱਜ ਡਿਲੀਟ ਕਰਾ ਦਿਓ ਤੁਸੀਂ, ਮੈਂ ਅੱਜ ਕਰਨ ਨੂੰ ਤਿਆਰ ਆ। ਮੈਨੂੰ ਕੋਈ ਲਾਈਕ ਦੀ ਭੁੱਖ ਨਹੀਂ, ਮੈਨੂੰ ਕੋਈ ਸ਼ੇਅਰ ਦੀ ਭੁੱਖ ਨਹੀਂ। ਸਾਡਾ ਅੰਮ੍ਰਿਤਸਰ ਸਾਫ਼ ਸੁਥਰਾ ਹੋਣਾ ਚਾਹੀਦਾ, ਕਿਉਂਕਿ ਇੱਥੇ ਟੂਰਿਸਟ ਬਹੁਤ ਆਉਂਦਾ ਹੈ ਤੇ ਸਾਡੇ ਪੰਜਾਬ ਦੀ ਨਾ ਇੱਥੇ ਬਦਨਾਮੀ ਹੁੰਦੀ ਹੈ ਵੀ ਉੱਥੇ ਇਹ ਕੰਮ ਹੁੰਦਾ, ਉੱਥੇ ਇਹ ਕੰਮ ਹੁੰਦਾ, ਹਨਾ? ਤੇ ਬਸ ਮੈਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਜੋ ਵੀ ਮੈਨੂੰ ਫੋਨ ਆਉਂਦੇ ਪਏ ਆ, ਉਹਦੀ ਸਾਰੀ ਤਹਿਕੀਕਾਤ ਕੀਤੀ ਜਾਵੇ।
ਸੀਪੀ ਸਾਹਿਬ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ? ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਜਿਵੇਂ ਸਾਈਬਰ ਕ੍ਰਾਈਮ ਤੋਂ ਫੋਨ ਆਏ ਹੈ, IT cell ਤੋਂ ਫੋਨ ਆਏ, ਪਰ ਉਹ ਆਪਣੀ ਪਛਾਣ ਨਹੀਂ ਦੱਸਦੇ।
ਬਿਲਕੁਲ, ਇੱਕ ਨਾਮ ਨਹੀਂ ਦੱਸਿਆ ਉਹਨਾਂ ਨੇ, ਇੱਕ ਆਪਣਾ ਨਾਮ ਨਹੀਂ ਦੱਸਿਆ ਤੇ ਉਲਟਾ ਮੇਰੀ ਮਾਤਾ ਨੂੰ ਫੋਨ ਕਰੇ, ਕਹਿੰਦੇ ਵੀ ਮੁੰਡੇ ਤੇ ਨਜਾਇਜ਼ ਪਰਚੇ ਪਾ ਦਾਂਗੇ ਉਹ। ਸੀਪੀ ਸਾਹਿਬ, ਜੇ ਤੇ ਮੇਰੇ ਤੇ ਜਾਇਜ਼ ਪਰਚਾ ਬਣਦਾ ਹੋਊਗਾ ਨਾ, ਮੈਂ ਆਪ ਦੇਣ ਨੂੰ ਤਿਆਰ ਆ। ਮੈਂ ਸੀਪੀ ਸਾਹਿਬ ਨੂੰ ਇੱਕ ਹੱਥ ਜੋੜ ਕੇ ਤੇ ਭਗਵੰਤ ਮਾਨ ਸਾਹਿਬ ਜੀ ਨੂੰ, ਸਰਕਾਰ ਨੂੰ ਪੂਰੀ ਬੇਨਤੀ ਕਰਨਾ ਚਾਹੁੰਦਾ ਆ ਦਿੱਲੀ ਤੱਕ ਵੀ ਜੇ ਮੈਂ ਗਲਤ ਹੈ ਤੇ ਮੈਂ ਆਪ ਆਪਣੀ ਅਰੈਸਟ ਆਪ ਦਊਂਗਾ, ਠੀਕ ਹੈ? ਤੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਗੱਲ ਦੱਸਣਾ ਚਾਹੁੰਦਾ। ਜਦੋਂ ਇਹ ਕੁੜੀ ਮੈਂ ਫੜੀ ਸੀ ਨਾ, ਤੇ ਜਿਹੜੇ ਲਾਗੇ ਹੋਰ 10 ਮੁੰਡੇ ਸੀ ਨਾ, ਉਹਨਾਂ ਨੇ ਪਤਾ ਮੈਨੂੰ ਕਿੰਨੀ ਗੱਲ ਕਹੀ ਸੀ ਵੀ ਇਹ ਕੁੜੀ ਨੇ ਨਾ ਤੇਰੇ ਤੇ ਇਲਜ਼ਾਮ ਲਾਣਾ। ਉਹ ਵੀਡੀਓ ਦੇ ਵਿੱਚ ਸਾਫ਼ ਤੁਹਾਨੂੰ ਮੈਂ ਸੈਂਡ ਕਰ ਦੂੰ, ਤੁਸੀਂ ਵੇਖੀ ਹੋਣੀ ਹੈ ਨਾ। ਉਹਦੇ ਵਿੱਚ ਮੁੰਡਿਆਂ ਨੇ ਸਾਫ਼ ਇੰਨੀ ਗੱਲ ਕਹੀ ਹੈ ਤੇ ਉਹਨੇ ਮੁੰਡਿਆਂ ਨੇ ਮੈਨੂੰ ਇੰਨੀ ਗੱਲ ਪਹਿਲਾਂ ਵਾਰਨ ਕਰਤੀ ਸੀ ਤੇ ਇੰਨੇ ਉਹੀ ਕੰਮ ਕੀਤਾ ਵੀ ਮੇਰੇ ਤੇ ਇਲਜ਼ਾਮ ਲਾਤੇ। ਸੀਪੀ ਸਾਹਿਬ ਨੂੰ ਇਹ ਬੇਨਤੀ ਹੈ ਵੀ ਸਾਡੇ ਤੇ ਜਾਇਜ਼ ਪਰਚਾ ਪਾਇਓ, ਨਾ ਜਾਇਜ਼ ਕੋਈ ਨਾ ਕਰਿਓ, ਕਿਉਂਕਿ ਸਾਡੇ ਕੋਲ ਚੱਲਣ ਜੋਗਾ ਨਹੀਂ ਜੀ, ਠੀਕ ਹੈ?
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਸਰਕਾਰ ਵੱਲੋਂ ਇਹ ਚੀਜ਼ ਦੀ ਪਹਿਲੇ ਸਪੀਚ ਦੇ ਵਿੱਚ ਦੱਸ ਦਿੱਤਾ ਗਿਆ ਸੀਗਾ ਮੁੱਖ ਮੰਤਰੀ ਸਾਹਿਬ ਵੱਲੋਂ ਕਿ ਜੇਕਰ ਕੋਈ ਨਸ਼ਾ ਕਰਦਾ ਹੈ, ਉਸ ਦੀ ਵੀਡੀਓ ਬਣਾ ਕੇ ਸਾਡੇ ਤੱਕ ਪਹੁੰਚਾਓ, ਪ੍ਰਸ਼ਾਸਨ ਕਾਰਵਾਈ ਕਰੇਗਾ, ਅਸੀਂ ਕਾਰਵਾਈ ਕਰਾਂਗੇ। ਪਰ ਮੇਰੇ ਖਿਆਲ ਮਾਨ ਸਾਹਿਬ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ, ਪਰ ਥੱਲੇ ਜੋ ਅਧਿਕਾਰੀ ਨੇ ਜਾਂ ਥੱਲੇ ਕਮਿਸ਼ਨਰ ਸਾਹਿਬ ਤੱਕ ਵੀ ਸ਼ਾਇਦ ਇਹ ਗੱਲ ਸ਼ਾਇਦ ਨਾ ਪਹੁੰਚੀ ਹੋਵੇ ਕਿ ਉਹਨਾਂ ਦੇ ਅਧਿਕਾਰੀ, ਜਿਵੇਂ ਪ੍ਰਿਆਂਸ਼ੂ ਇਹ ਦੱਸ ਰਹੇ ਨੇ ਕਿ ਸਾਈਬਰ ਕ੍ਰਾਈਮ ਤੋਂ ਫੋਨ ਆਉਂਦਾ ਹੈ, IT cell ਤੋਂ ਕਾਲ ਆਉਂਦਾ, ਪਰ ਉਹ ਆਪਣੀ ਪਛਾਣ ਨਹੀਂ ਦੱਸਦੇ। ਉਹ ਕਹਿੰਦੇ ਨੇ ਕਿ ਐਸਐਸਪੀ ਦਫ਼ਤਰ ਆਓ, ਸੀਪੀ ਦਫ਼ਤਰ ਆਓ, ਪਰ ਪਰਚਾ ਤੁਸੀਂ ਦਿਓ, ਤੁਹਾਡੇ ਕੋਲ ਕਿਸੇ ਦੀ ਵੀਡੀਓ ਪਾਉਣ ਦਾ ਅਧਿਕਾਰ ਨਹੀਂ ਹੈ। ਤਾਂ ਮੇਰੇ ਖਿਆਲ ਜੇਕਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਸੱਚਾਈ ਸਾਹਮਣੇ ਆ ਰਹੀ ਹੈ, ਤਾਂ ਪ੍ਰਸ਼ਾਸਨ ਦਾ ਖੁਦ ਫਰਜ਼ ਬਣਦਾ ਹੈ ਉਸ ਕੁੜੀ ਤੇ ਕਾਰਵਾਈ ਕਰਨਾ। ਤੇ ਜੋ ਵੀ ਮਸਲਾ, ਜਿਸ ਦੀ ਵੀ ਗਲਤੀ ਹੈ, ਜੇਕਰ ਪ੍ਰਿਆਂਸ਼ੂ ਦੀ ਗਲਤੀ ਹੈ ਤਾਂ ਉਸ ਦੇ ਉੱਤੇ ਪ੍ਰਿਆਂਸ਼ੂ ਤੇ ਕਾਰਵਾਈ ਹੋਵੇ, ਜੇਕਰ ਉਸ ਕੁੜੀ ਦੀ ਗਲਤੀ ਹੈ ਤਾਂ ਕੁੜੀ ਤੇ ਕਾਰਵਾਈ ਹੋਵੇ। ਕਿਉਂਕਿ ਅੱਜ ਤੋਂ ਅਸੀਂ 2 ਹਫ਼ਤੇ ਪਹਿਲੇ ਇੱਕ ਇੰਟਰਵਿਊ ਕੀਤਾ ਸੀਗਾ ਬੈਗਰ ਮਾਫੀਆ ਦੇ ਉੱਤੇ, ਜਿਸ ਦੇ ਵਿੱਚ ਅਸੀਂ ਸਾਫ਼ ਤੌਰ ਤੇ ਕਿਹਾ ਸੀਗਾ ਕਿ ਭੀਖ ਮੰਗਣ ਵਾਲੇ ਜਾਂ ਸੜਕਾਂ ਤੇ ਖਲੋ ਕੇ ਮੰਗਣ ਵਾਲਿਆਂ ਦਾ ਮਾਫੀਆ ਇੰਨਾ ਕੁ ਵੱਧ ਚੁੱਕਿਆ ਕਿ ਇਹਨਾਂ ਰਾਹੀਂ ਇਲੀਗਲ ਐਕਟੀਵਿਟੀਜ਼ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਜਾ ਰਹੀਆਂ ਨੇ, ਤੇ ਇਹ ਵੀ ਕੁੜੀ ਉਹਨਾਂ ਦੇ ਵਿੱਚੋਂ ਇੱਕ ਹੋ ਸਕਦੀ ਹੈ। ਹੋ ਸਕਦਾ ਹੈ ਕਿਸੇ ਦੀ ਏਜੰਟ ਹੋਵੇ, ਹੋ ਸਕਦਾ ਹੈ ਕੁਝ ਇਲੀਗਲ ਐਕਟੀਵਿਟੀਜ਼ ਦੇ ਵਿੱਚ ਵੀ ਹੋਵੇ, ਜਿਸ ਤਰੀਕੇ ਥਾਂ ਥਾਂ ਜਾ ਕੇ ਆਪਣੇ ਆਪ ਨੂੰ ਚੰਡੀਗੜ੍ਹ ਦੀ ਦੱਸਦੀ ਹੈ ਤੇ ਪੈਸੇ ਮੰਗਦੀ ਹੈ ਕਿ ਮੇਰੇ ਪਿਓ ਦੀ ਡੈਥ ਹੋ ਚੁੱਕੀ ਹੈ, ਤੇ ਪਰ ਰਹਿਣ ਵਾਲੀ ਹੈ ਅੰਮ੍ਰਿਤਸਰ ਦੀ। ਮੈਨੂੰ ਲੱਗਦਾ ਪ੍ਰਸ਼ਾਸਨ ਨੂੰ ਅਸੀਂ ਇੰਟਰਵਿਊ ਰਾਹੀਂ ਇਹੀ ਬੇਨਤੀ ਕਰਾਂਗੇ, ਇੱਕ ਤਾਂ ਜੋ ਸੱਚ ਹੁੰਦਾ ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਜੋ ਬਣਦੀ ਕਾਰਵਾਈ ਕੁੜੀ ਹੈ ਤੇ ਕੁੜੀ ਤੇ ਹੈ ਉਹ ਵੀ ਕੀਤੀ ਜਾਵੇ ਤੇ ਨਾ ਕਿਸੇ ਨੂੰ ਹਰਾਸ ਕੀਤਾ ਜਾਵੇ। ਫਿਲਹਾਲ ਲਈ ਮੈਨੂੰ ਤੇ ਆਜ਼ਾਦ, Surkhab TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।